ਜਿਸ ਤੇ ਲਿਖਤਮ ਨੇ ਡਾਕਟਰ ਸੁੱਚਾ ਸਿੰਘ ਗਿੱਲ ਹੋਰੀ। ਸੰਸਾਰ ਦੇ ਹਾਲਾਤ ਕੀ ਨੇ ਤੇ ਭਾਰਤ ਦੀ ਆਰਥਿਕਤਾ ਤੇ ਜਾਣੀ ਅਸੀਂ ਭਾਰਤੀ ਖੜੇ ਕਿੱਥੇ ਹਾਂ। ਅਸੀਂ ਭਾਵੇਂ ਮੰਦਰ, ਮਸਜਿਦ, ਧਰਮਾਂ ਦੀਆਂ ਰਾਜਨੀਤੀਆਂ ਬਹੁਤ ਕਰ ਲਈਆਂ ਨੇ, ਪਰ ਸਥਿਤੀ ਸਾਡੀ ਡਾਵਾਂ ਡੋਲ ਹੈ। ਸੰਸਾਰ ਦੀ ਆਰਥਿਕਤਾ ਦੋ ਹਜ਼ਾਰ ਚਾਰ ਤੋਂ ਕਿਸ ਤਰ੍ਹਾਂ ਥੱਲੇ ਜਾ ਰਹੀ ਹੈ, ਕਿਸ ਤਰ੍ਹਾਂ ਨਿਕਲੀ, ਇਹਨਾਂ ਬਾਰੇ ਖੁਲਾਸੇ ਕਰਦੇ ਡਾਕਟਰ ਸੁੱਚਾ ਸਿੰਘ ਗਿੱਲ ਲਿਖਦੇ ਨੇ ਕਿ ਭਾਰਤ ਦੀ ਆਰਥਿਕਤਾ ਸੰਸਾਰ ਆਰਥਿਕਤਾ ਦੇ ਨਾਲ ਡੂੰਘੇ ਰੂਪ 'ਚ ਜੁੜੀ ਹੈ। ਉੱਨੀ ਸੌ ਇਕਾਨਵੇਂ ਦੇ ਵਿੱਚ ਭਾਰਤ ਵਿੱਚ ਅਪਣਾਈ ਗਈ ਉਦਾਰੀਕਰਨ, ਨਿੱਜੀਕਰਨ ਅਤੇ ਸੰਸਾਰੀਕਰਨ ਦੀ ਨੀਤੀ ਨੇ, ਮੈਂ ਕਾਲ ਨਹੀਂ ਲਵਾਂਗਾ ਥੋੜ੍ਹੀ ਦੇਰ, ਉਸ ਤੋਂ ਬਾਅਦ ਆਪ ਦਾ ਸਵਾਗਤ ਰਹੇਗਾ। ਇਸ ਨੀਤੀ ਦੇ ਨਾਲ ਸੰਬੰਧ ਬੜੇ ਅਜੀਬ ਅਜੀਬ ਪੈਦਾ ਹੋਏ। ਸੰਸਾਰ ਵਪਾਰ ਸੰਸਥਾ ਡਬਲਿਊ ਐਚ ਓ ਹੋਂਦ ਦੇ ਵਿੱਚ ਆਉਣ ਦੇ ਨਾਲ, ਡਬਲਿਊ ਟੀ ਓ ਹੋਂਦ ਦੇ ਵਿੱਚ ਆਉਣ ਦੇ ਨਾਲ ਦੇਸ਼ ਦੀਆਂ ਆਰਥਿਕ ਨੀਤੀਆਂ ਵੀ ਸੰਸਾਰ ਆਰਥਿਕਤਾ ਦੇ ਨਾਲ ਬੱਝ ਗਈਆਂ। ਦੇਸ਼ ਦੀ ਆਰਥਿਕਤਾ ਦੀ ਕਾਰਗੁਜ਼ਾਰੀ ਸੰਸਾਰ ਦੀ ਆਰਥਿਕਤਾ ਦੇ ਨਾਲ ਗਹਿਰੀ ਜੁੜੀ ਹੋਈ ਹੈ। ਇਸ ਦਾ ਅੰਦਾਜ਼ਾ ਇਸ ਗੱਲ ਤੋਂ ਲਾਇਆ ਜਾ ਰਿਹਾ ਕਿ ਦੇਸ਼ ਦੀ ਆਰਥਿਕਤਾ ਜਿਹੜੀ ਹੈ ਵਿਸ਼ਵ ਆਰਥਿਕਤਾ ਦੇ ਨਾਲ ਕਿਸ ਤਰ੍ਹਾਂ ਜੁੜੀ ਹੋਈ ਹੈ। ਇਸ ਦਾ ਅੰਦਾਜ਼ਾ ਇਸ ਗੱਲ ਤੋਂ ਲੱਗਦਾ ਕਿ ਦੇਸ਼ ਦੀ ਆਰਥਿਕਤਾ ਦੀ ਕੁੱਲ ਆਮਦਨ ਦਾ ਅੱਧੇ ਤੋਂ ਵੱਧ ਹਿੱਸਾ ਵਪਾਰ ਅਤੇ ਵਿੱਤੀ ਵਹਾਅ ਦੇ ਰਾਹੀਂ ਦੂਸਰੇ ਦੇਸ਼ਾਂ ਨਾਲ ਜੁੜਿਆ ਹੋਇਆ। ਸੰਸਾਰ ਦੇ ਵਿੱਚ ਵਾਪਰ ਰਹੀਆਂ ਘਟਨਾਵਾਂ ਅਤੇ ਆਰਥਿਕ ਕਾਰਗੁਜ਼ਾਰੀ ਤੋਂ ਦੇਸ਼ ਦੀ ਆਰਥਿਕਤਾ ਪ੍ਰਭਾਵਿਤ ਹੁੰਦੀ ਹੈ। ਇਸ ਦੀ ਕਾਰਗੁਜ਼ਾਰੀ ਮੌਜੂਦਾ ਅਵਸਥਾ ਅਨੁਮਾਨਾਂ ਨੂੰ ਸੰਸਾਰ ਆਰਥਿਕਤਾ ਦੇ ਪ੍ਰਸੰਗ ਦੇ ਵਿੱਚ ਸਮਝਿਆ ਜਾ ਸਕਦਾ ਹੈ। ਡਾਵਾਂਡੋਲ ਹੋਈ ਹੈ ਵਿਸ਼ਵ ਦੀ ਆਰਥਿਕਤਾ, ਇਕੋਨਮੀ। ਸੰਸਾਰ ਦੀ ਇਕੋਨਮੀ ਲਗਭਗ ਇੱਕ ਦਹਾਕੇ ਤੋਂ ਡਾਵਾਂਡੋਲ ਹੈ। ਸੰਸਾਰ ਬੈਂਕ ਪਿਛਲੇ ਸਾਲ ਤੱਕ ਇਸ ਦੇ ਮੰਦੀ ਵੱਲ ਜਾਣ ਦੇ ਸੰਕੇਤ ਆਪਣੀਆਂ ਸਾਲਾਨਾ ਰਿਪੋਰਟਾਂ ਦੇ ਵਿੱਚ ਦਰਜ ਕਰ ਰਿਹਾ। ਵੀਹ ਸੌ ਤੇਈ ਦੇ ਵਿੱਚ ਅਮਰੀਕੀ ਆਰਥਿਕਤਾ ਦੀ ਮਾਮੂਲੀ ਬਿਹਤਰ ਕਾਰਗੁਜ਼ਾਰੀ ਦੇ ਬਾਵਜੂਦ ਵੀਹ ਸੌ ਚੌਵੀ ਦੇ ਲਈ ਸੰਸਾਰ ਬੈਂਕ ਦੇ ਵਿਕਾਸ ਦਾ ਅਨੁਮਾਨ ਕੋਈ ਉਤਸ਼ਾਹਤ ਕਰਨ ਵਾਲਾ ਨਹੀਂ ਸੀ। ਨੌਂ ਜਨਵਰੀ ਉੱਨੀ ਸੌ ਚੌਵੀ ਨੂੰ ਸੰਸਾਰ ਬੈਂਕ ਦੇ ਪ੍ਰੈਸ ਬਿਆਨ ਦੇ ਵਿੱਚ ਕਿਹਾ ਗਿਆ ਕਿ ਤੀਹ ਸਾਲ ਦੇ ਵਿੱਚ ਗਲੋਬਲ ਆਰਥਿਕਤਾ ਦੇ ਪਿਛਲੇ ਪੰਜ ਸਾਲ ਦੇ ਸਭ ਤੋਂ ਕਮਜ਼ੋਰ ਕਾਰਗੁਜ਼ਾਰੀ ਵਾਲੇ ਰਹੇ ਨੇ। ਇਹ ਖੁਲਾਸਾ ਕੀਤਾ ਗਿਆ ਕਿ ਸੰਸਾਰ ਦੀ ਆਰਥਿਕਤਾ ਵੀਹ ਸੌ ਚੌਵੀ ਦੇ ਅੰਤ ਤੱਕ ਸ਼ਰਮਨਾਕ ਰਿਕਾਰਡ ਵੱਲ ਵਧ ਰਹੀ ਹੈ, ਜਾਣੀ ਇਹ ਸਾਲ ਚੌਵੀ ਪੈਸੇ ਦੇ ਪੱਖੋਂ ਸਾਡੇ ਸਭ ਦੇ ਲਈ ਹੋਰ ਮਾੜਾ ਹੋਣਾ। ਇਸ ਸੰਬੰਧੀ ਸਤਰਕ ਰਹਿਣ ਦੀ ਜ਼ਰੂਰਤ ਹੈ। ਸੋ ਆਪਣਾ ਆਪਣਾ ਸਿਸਟਮ, ਆਪਣੇ ਆਪਣੇ ਖਰਚੇ ਕੰਟਰੋਲ ਕਰੋ, ਆਮਦਨ ਵਧਾਉਣ ਵੱਲ ਸੋਚੋ। ਪੰਜ ਸਾਲਾਂ ਦੇ ਵਿੱਚ ਤੀਹ ਸਾਲ ਦੀ ਆਮਦਨ ਦੇ ਵਿਕਾਸ ਦੀ ਦਰ ਸਭ ਤੋਂ ਘੱਟ ਰਹਿਣ ਦੇ ਉਮਾਨ ਅਨੁਮਾਨ ਨੇ ਆਉਣ ਵਾਲੇ ਪੰਜ ਸਾਲਾਂ ਦੇ ਵਿੱਚ। ਅੰਦਾਜ਼ਾ ਇਹ ਹੈ ਕਿ ਸੰਸਾਰ ਦੀ ਸਾਲਾਨਾ ਵਿਕਾਸ ਦਰ ਵੀਹ ਸੌ ਚੌਵੀ ਦੇ ਵਿੱਚ ਦੋ ਪੁਆਇੰਟ ਚਾਰ ਹੋਵੇਗੀ।
ਜਦੋਂ ਕਿ ਵੀਹ ਸੌ ਤੇਈ ਦੇ ਵਿੱਚ ਇਹ ਦੋ ਪੁਆਇੰਟ ਛੇ ਸੀ, ਯਾਨੀ ਸਾਡੇ ਹਾਲਾਤ ਵੀਹ ਸੌ ਤੇਈ ਨਾਲੋਂ ਵੀ ਚੌਵੀ ਚ ਮਾੜੇ ਹੋਣਗੇ। ਅੱਜ ਤੇ ਮੋਦੀ ਸਾਹਿਬ ਨੇ ਦੁਬਾਰਾ ਜਿੱਤਣਾ, ਫਿਰ ਵੇਖਿਓ ਚੀਕਾਂ ਪੈਂਦੀਆਂ, ਜਦੋਂ ਹਰ ਹਰ ਦੀ ਦਾਲ ਪੰਜ ਸੌ ਨੂੰ ਮਿਲੀ, ਫਿਰ ਰਾਮ ਜੀ ਯਾਦ ਆਉਣਗੇ। ਅਨੁਮਾਨ ਹੈ ਕਿ ਵਿਕਸਿਤ ਦੇਸ਼ਾਂ ਦੇ ਸਮੂਹ ਇਸ ਸਾਲ ਬਾਰਾਂ ਫੀਸਦੀ ਦਰ ਨਾਲ ਵਿਕਾਸ ਕਰੇਗਾ। ਪਿਛਲੇ ਸਾਲ ਇਹ ਵਿਕਸਿਤ ਦੇਸ਼ਾਂ ਦੇ ਸਮੂਹ ਦੀ ਆਮਦਨ ਦੀ ਵਿਕਾਸ ਦਰ ਪੰਦਰਾਂ ਸੀ, ਯਾਨੀ ਕਿ ਵਿਕਸਿਤ ਦੇਸ਼ਾਂ ਦੇ ਹਾਲਾਤ ਵੀ ਤਿੰਨ ਫੀਸਦੀ ਡਿੱਗਣਗੇ। ਇਸ ਵਕਤ ਯੂਰਪੀਅਨ ਯੂਨੀਅਨ ਦੇ ਸਭ ਤੋਂ ਬਹੁਤੇ ਮੰਦੀ ਦੇਸ਼ ਬਹੁਤੇ ਦੇਸ਼ ਮੰਦੀ ਦਾ ਸਾਹਮਣਾ ਕਰ ਰਹੇ ਨੇ। ਯੂਰਪ ਦੀ ਸਭ ਤੋਂ ਵੱਡੀ ਜਰਮਨ ਆਰਥਿਕਤਾ ਦੇ ਵਿੱਚ ਹਾਹਾਕਾਰ ਹੈ। ਵਿਕਾਸਸ਼ੀਲ ਦੇਸ਼ਾਂ ਦੇ ਗਰੁੱਪ ਦੀ ਵਿਕਾਸ ਦਰ ਪਿਛਲੇ ਸਾਲ ਉਣੰਜਾ ਫੀਸਦੀ ਤੋਂ ਘਟ ਕੇ ਨਾ ਚਾਰ ਪੁਆਇੰਟ ਨੌਂ ਫੀਸਦੀ ਤੋਂ ਘਟ ਕੇ ਤਿੰਨ ਪੁਆਇੰਟ ਨੌਂ ਫੀਸਦੀ ਰਹਿਣ ਦਾ ਖਦਸ਼ਾ ਆ। ਯਾਨੀ ਵਿਕਸਿਤ ਦੇਸ਼ਾਂ ਦੀ ਜਿਹੜੀ ਗਰੋਥ ਹੈ ਵੀਹ ਸੌ ਚੌਵੀ ਦੇ ਵਿੱਚ ਉਹ ਦੋ ਪੁਆਇੰਟ ਚਾਰ, ਜਿਹੜੀ ਕਿ ਤੇਈ ਚ ਦੋ ਹਜ਼ਾਰ ਦੋ ਪੁਆਇੰਟ ਛੇ ਸੀਗੀ, ਯਾਨੀ ਕਿ ਪੁਆਇੰਟ ਦੋ ਪਰਸੈਂਟ ਵਿਕਸਿਤ ਦੇਸ਼ਾਂ ਦੀ ਵਿਕਾਸ ਦਰ ਡਿੱਗੇਗੀ। ਤੇ ਜਿਹੜੇ ਵਿਕਾਸ ਕਰ ਰਹੇ ਦੇਸ਼ ਨੇ ਉਹਨਾਂ ਦੀ ਦਰ ਲਿਖਦੇ ਆ ਡਾਕਟਰ ਸੁੱਚਾ ਸਿੰਘ ਗਿੱਲ ਕਿ ਜਿਹੜੀ ਪਿਛਲੇ ਸਾਲ ਚਾਰ ਪੁਆਇੰਟ ਨੌਂ ਸੀ ਉਹ ਸਿੱਧੀ ਇੱਕ ਪੁਆਇੰਟ ਡਿੱਗੇਗੀ, ਤਿੰਨ ਪੁਆਇੰਟ ਨੌਂ ਰਹਿ ਜਾਏਗੀ। ਘੱਟ ਆਮਦਨ ਵਾਲੇ ਜਿਹੜੇ ਦੇਸ਼ ਨੇ, ਇੰਡੀਆ ਵਰਗੇ ਜਾਂ ਹੋਰ ਗਰੀਬ ਮੁਲਕ, ਤੇ ਉਹਨਾਂ ਘੱਟ ਆਮਦਨ ਵਾਲੇ ਦੇਸ਼ਾਂ ਦੀ ਆਮਦਨ ਦੀ ਵਿਕਾਸ ਦਰ ਇਸ ਸਾਲ ਪੰਜ ਪੁਆਇੰਟ ਪੰਜ ਰਹੇਗੀ, ਜਿਹੜੀ ਕਿ ਵੀਹ ਸੌ ਤੇਈ ਦੇ ਮੁਕਾਬਲੇ ਘੱਟ ਹੈ। ਸੰਸਾਰ ਬੈਂਕ ਦਾ ਅੰਦਾਜ਼ਾ ਹੈ ਕਿ ਵਿਕਾਸਸ਼ੀਲ ਦੇਸ਼ਾਂ ਦੇ ਪੱਚੀ ਫੀਸਦੀ ਤੇ ਘੱਟ ਆਮਦਨ ਵਾਲੇ ਦੇਸ਼ਾਂ ਦੇ ਚਾਲੀ ਫੀਸਦੀ ਲੋਕਾਂ ਦੀ ਆਮਦਨ ਪਿਛਲੇ ਸਾਲ ਦੇ ਮੁਕਾਬਲੇ ਘੱਟ ਜਾਏਗੀ। ਯਾਨੀ ਕਿ ਜਿਹੜੇ ਵਿਕਾਸਸ਼ੀਲ ਦੇਸ਼ ਨੇ ਉਹਨਾਂ ਦੀ ਆਮਦਨ ਪੱਚੀ ਫੀਸਦੀ ਤੇ ਘੱਟ ਆਮਦਨ ਵਾਲੇ ਮੁਲਕਾਂ ਦੀ ਆਮਦਨ ਲੋਕਾਂ ਦੀ ਚਾਲੀ ਫੀਸਦੀ ਘੱਟ ਜਾਏਗੀ। ਸੋ ਇਸ ਕਰਕੇ ਆਉਣ ਵਾਲਾ ਸਮਾਂ ਸਤਰਕ ਕਰੋ, ਆਪਣੇ ਬੱਚਿਆਂ ਨੂੰ ਇਸ ਬਾਰੇ ਸਥਿਤੀ ਤੇ ਜਾਣੂ ਕਰਾਓ ਤੇ ਆਪਣੇ ਖਰਚੇ ਘਟਾਓ ਜੇ ਬਚਣਾ, ਜਿਸ ਤਰ੍ਹਾਂ ਦੇ ਹਾਲਾਤ ਨੇ, ਨਹੀਂ ਤੇ ਫਿਰ ਗਲ ਫਾਹਾ ਪੈਣਾ ਹੀ ਪੈਣਾ। ਸੋ ਇਹਨਾਂ ਦੇਸ਼ਾਂ ਦੇ ਗਰੀਬਾਂ ਦੇ ਲਈ ਖਾਦ ਪਦਾਰਥ ਪ੍ਰਾਪਤ ਕਰਨ ਦੇ ਵਿੱਚ ਵੀ ਮੁਸ਼ਕਲ ਆ ਸਕਦੀ ਹੈ, ਕਿਉਂਕਿ ਤੁਸੀਂ ਵੇਖੋ ਕਣਕ ਦਾ ਰੇਟ ਕਿੱਥੇ ਜਾ ਰਿਹਾ ਤੇ ਜਿਹੜੀਆਂ ਜੰਗਾਂ ਲੱਗ ਰਹੀਆਂ ਨੇ, ਕਰੋਪੀਆਂ ਕੁਦਰਤ ਦੀਆਂ ਹੋ ਰਹੀਆਂ ਨੇ, ਉਹਨਾਂ ਦੇ ਨਾਲ ਫਸਲਾਂ ਬਰਬਾਦ ਹੋ ਰਹੀਆਂ ਨੇ। ਇਸੇ ਕਰਕੇ ਅਨਾਜ ਮਹਿੰਗਾ ਹੋ ਰਿਹਾ ਤੇ ਵਪਾਰੀ ਜਿਹੜੇ ਨੇ, ਜਿਵੇਂ ਇਲੈਕਸ਼ਨਸ ਨੇ ਭਾਰਤ ਵਰਗੇ ਵੱਡੇ ਮੁਲਕਾਂ 'ਚ, ਵਪਾਰੀਆਂ ਨੇ ਪੈਸੇ ਦੇਣੇ ਨੇ ਤੇ ਉਹਦੇ 'ਚ ਫਿਰ ਜਮ੍ਹਾਂਖੋਰੀ ਕਰਨੀ ਹੈ, ਫਿਰ ਰੋਕਣਾ ਥੋੜ੍ਹੀ ਹੈ ਮੋਦੀ ਸਾਹਿਬ ਨੇ ਜਾਂ ਕਿਸੇ ਹੋਰ ਨੇ। ਸੋ ਨਿਰਾਸ਼ਾ ਵਾਲੀ ਇਸ ਅਵਸਥਾ ਦੇ ਲਈ ਤਿੰਨ ਕਾਰਨਾਂ ਦਾ ਵਰਣਨ ਕੀਤਾ ਗਿਆ। ਪਹਿਲਾ ਕਾਰਨ ਹੈ ਭੂ ਰਾਜਨੀਤਿਕ, ਜੀਓਪੋਲਿਟਿਕਸ।
ਤੇ ਪਹਿਲਾ ਕਾਰਨ ਹੈ ਜੀਓਪੋਲੀਟੀਕਲ ਸਿਸਟਮ ਜਿਹੜਾ ਸੰਕਟ ਵੱਧ ਰਿਹਾ। ਇਹ ਸੰਕਟ ਰੂਸ ਯੂਕਰੇਨ ਯੁੱਧ ਤੋਂ ਸ਼ੁਰੂ ਹੋਇਆ, ਜਿਸ ਨਾਲ ਪੱਛਮੀ ਦੇਸ਼ਾਂ ਨੇ ਰੂਸ ਖਿਲਾਫ ਆਰਥਿਕ ਰੋਕਾਂ ਲਾਈਆਂ। ਹੁਣ ਮੈਂ ਜੀਓਪੋਲਿਟਿਕਸ ਤੋਂ ਮੈਨੂੰ ਯਾਦ ਆਇਆ, ਇੱਕ ਦੋ ਚੈਨਲ ਨੇ ਜਿਨ੍ਹਾਂ ਨੂੰ ਲੱਗਦਾ ਕਿ ਦੀਪ ਸਿੱਧੂ ਤੋਂ ਵੱਡਾ ਕੋਈ ਆਰਥਿਕ ਮਾਹਰ ਹੋਇਆ ਹੀ ਨਹੀਂ। ਉਹ ਕੀ ਜੀਓਪੋਲਿਟਿਕਸ, ਕੀ ਮਤਲਬ ਵਿਸ਼ਵ ਦੇ ਏਜੰਡੇ, ਕੀ ਜਿਹੜਾ ਆਰਡਰ ਦੀ ਗੱਲ ਕਰਦੇ ਅੱਜ ਕੱਲ੍ਹ ਹੈਂ, ਇਹ ਦੀਪ ਸਿੱਧੂ ਬਾਈ ਵੀ ਅਖੇ ਆ ਗਿਆ ਸੀ। ਮਤਲਬ ਉਹਨਾਂ ਨੂੰ ਲੱਗਦਾ ਕਿ ਸਾਰਾ ਗਿਆਨ ਸ਼ਾਇਦ ਦੀਪ ਸਿੱਧੂ ਨੇ ਦਿੱਤਾ। ਇਹ ਜਿਹੜੇ ਵਿਦਵਾਨ ਸਦੀਆਂ ਤੋਂ ਲਿਖਦੇ ਨੇ, ਕਦੇ ਇਹਨਾਂ ਵਿਦਵਾਨਾਂ ਦਾ ਕੋਈ ਆਰਟੀਕਲ ਪੜ੍ਹ ਲਓ, ਇਹ ਕਦੋਂ ਦੇ ਸੁਚੇਤ ਕਰਦੇ ਨੇ। ਇਹ ਜਿਹੜੇ ਨਿਊ ਵਰਲਡ ਆਰਡਰ ਹੈ ਜਾਂ ਇਹ ਜੀਓਪੋਲਿਟਿਕਸ ਹੈ ਜਾਂ ਇਹ ਚੀਜ਼ਾਂ ਨੇ, ਇਹਨਾਂ ਦੇ ਬਾਰੇ ਹਮੇਸ਼ਾ ਕੁਛ ਕਾਮਰੇਡ ਧਿਰਾਂ ਨਾਲ ਸੰਬੰਧਿਤ ਲੋਕ ਕਹਿ ਦਿੱਤੇ ਜਾਂਦੇ ਨੇ ਕਿ ਕਾਮਰੇਡ ਨਹੀਂ, ਉਹ ਕਾਮਰੇਡ ਨਹੀਂ, ਉਹ ਪੜ੍ਹੇ ਲਿਖੇ ਲੋਕ ਹੁੰਦੇ ਨੇ। ਜਿਵੇਂ ਡਾਕਟਰ ਸੁੱਚਾ ਸਿੰਘ ਗਿੱਲ ਅੰਕੜੇ ਦਿੰਦੇ ਨੇ, ਹੁਣ ਕੋਈ ਨਾ ਕਹਿਣਾ ਕਾਮਰੇਡ ਨੇ ਯਾਰ। ਇਹੀ ਮਤਲਬ ਸਾਡੀ ਬਦਕਿਸਮਤੀ ਹੈ, ਅਸੀਂ ਰਾਈਟ ਵਿੰਗ ਤੇ ਲੈਫਟ ਵਿੰਗ ਦੇ ਝਗੜਿਆਂ ਚੋਂ ਹੀ ਨਹੀਂ ਨਿਕਲ ਰਹੇ। ਜਿਹੜਾ ਕੋਈ ਜਿਵੇਂ ਤੁਹਾਨੂੰ ਸਮਝਾਉਣ ਦੀ ਗੱਲ ਕਰਦਾ, ਉਹ ਤੁਹਾਡੇ ਲਈ ਕਮਜ਼ੋਰ ਹੋ ਜਾਂਦਾ ਹੈ, ਉਹ ਤੁਹਾਡੇ ਲਈ ਧਰਮਾਂ ਤੋਂ ਬੇਮੁਖ ਹੋ ਜਾਂਦਾ ਹੈ। ਹੁਣ ਮੈਂ ਵੇਖਿਆ ਕਿ ਇੱਕ ਆਰਡਰ ਆਇਆ ਕੋਈ ਮੁੰਡਾ ਕਿਸੇ ਮੁਲਕ ਤੋਂ ਤੇ ਉਹਦਾ ਇੱਕ ਇਸ ਤਰ੍ਹਾਂ ਦਾ ਯੂਟਿਊਬਰ ਇੰਟਰਵਿਊ ਕਰ ਰਿਹਾ, ਬਾਈ ਦੀਪ ਸਿੱਧੂ ਨੇ ਤਾਂ ਤਿੰਨ ਸਾਲ ਪਹਿਲਾਂ ਕਹਿ ਦਿੱਤਾ ਸੀ ਕਿ ਨਿਊ ਵਰਲਡ ਆਰਡਰ ਇਹ ਕਰ ਰਿਹਾ। ਉਹ ਭਾਈ ਨਿਊ ਵਰਲਡ ਆਰਡਰ ਜਾਂ ਮੋਦੀ ਵਾਲੇ ਲਾਣੇ ਨਾਲੇ ਤਾਂ ਸਪੋਰਟ ਕਰਦੇ ਸੀ ਤੁਸੀਂ, ਕਰਦੇ ਕੀ ਸੀਗੇ? ਕਿਸਾਨਾਂ ਦਾ ਅੰਦੋਲਨ ਸੀ ਤੇ ਤੁਸੀਂ ਉੱਥੇ ਫਸਲਾਂ ਦੀ ਬਜਾਏ ਨਸਲਾਂ ਦੀ ਲੜਾਈ ਵਿੱਢ ਕੇ ਬੈਠ ਗਏ। ਹੁਣ ਵਿੱਢ ਲਓ ਨਸਲ ਦੀ ਲੜਾਈ, ਹੁਣ ਸ਼ੁਰੂ ਕਰ ਲਓ। ਪਰ ਗੱਲ ਇਹ ਹੈ ਕਿ ਦੂਸਰੇ ਦੇ ਵਿਆਹ 'ਚ ਜ਼ਰੂਰ ਰੌਲਾ ਪਾਉਣਾ ਆਪਣਾ। ਸੋ ਇਸ ਸਿਲਸਿਲੇ ਦੇ ਵਿੱਚ ਅਸੀਂ ਲੋਕਾਂ ਨੇ ਸਮਝਣਾ ਨਹੀਂ। ਅਸੀਂ ਜਿਹੜੇ ਵਿਦਵਾਨ ਸਾਨੂੰ ਸਮਝਾਉਂਦੇ ਨੇ ਉਹਨਾਂ ਨੂੰ ਅਸੀਂ ਖੱਬੇ ਪੱਖੀ ਸੱਜੇ ਪੱਖੀ ਉਹਨਾਂ 'ਚ ਵੰਡ ਕੇ ਬੈਠ ਜਾਂਦੇ ਹਾਂ। ਖੈਰ, ਇਸ ਸੰਬੰਧੀ ਇਹ ਜਿਹੜੀ ਸਥਿਤੀ ਬਣ ਰਹੀ ਹੈ, ਇਹ ਜਿਹੜੀ ਜੀਓਪੋਲਿਟਿਕਸ ਹੈ ਜਿਸ ਦੇ ਵਿੱਚ ਰਸ਼ੀਆ ਤੇ ਯੂਕਰੇਨ ਦਾ ਸੰਕਟ, ਉਸ ਤੋਂ ਬਾਅਦ ਇਜ਼ਰਾਈਲ ਤੇ ਫਿਲਪਾਈਨ ਦਾ ਜਿਹੜਾ ਸੌਰੀ ਉਹਦਾ ਫਲਸਤੀਨ ਦਾ ਸੰਕਟ, ਇਹ ਸਾਰਾ ਕੁਛ ਹਮਾਸ ਜੋ ਕੁਛ ਚੱਲ ਰਿਹਾ, ਇਹਦੇ ਨਾਲ ਆਰਥਿਕਤਾ ਵਿਸ਼ਵ ਦੀ ਡਗਮਗਾ ਰਹੀ ਹੈ। ਪਿਛਲੇ ਕੁਝ ਮਹੀਨਿਆਂ ਤੋਂ ਇਜ਼ਰਾਈਲ ਵੱਲੋਂ ਫਲਸਤੀਨੀ ਇਲਾਕਿਆਂ ਦੇ ਵਿੱਚ ਨਸਲਕੁਸ਼ੀ ਨੇ ਇਸ ਸੰਕਟ ਨੂੰ ਹੋਰ ਗਹਿਰਾ ਦਿੱਤਾ। ਅਮਰੀਕਾ ਚੀਨ ਦੇ ਵਿਗੜਦੇ ਸਬੰਧ ਇਸ ਨੂੰ ਹੋਰ ਵਧਾ ਰਹੇ ਨੇ। ਇਸ ਦਾ ਲਾਹਾ ਲੈ ਕੇ ਸਮੁੰਦਰੀ ਲੁਟੇਰੇ ਕੌਮਾਂਤਰੀ ਰਾਹਾਂ ਦੇ ਵਿੱਚ ਜਿਹੜੇ ਸਮੁੰਦਰੀ ਜਹਾਜ਼ ਨੇ ਉਹ ਲੁੱਟ ਰਹੇ ਨੇ। ਪਿਛਲੇ ਦਿਨੀ ਤੁਸੀਂ ਵੇਖੋ ਕਿ ਇੰਡੀਅਨ ਨੇਵੀ ਨੇ ਕਿੰਨੇ ਜਹਾਜ਼ ਬਚਾਏ ਜਿਹੜੇ ਸਮੁੰਦਰੀ ਡਾਕੂਆਂ ਵੱਲੋਂ ਲੁੱਟੇ ਜਾ ਰਹੇ ਸੀ, ਯਾਨੀ ਇੱਕ ਅਰਾਜਕਤਾ ਫੈਲੀ ਹੈ। ਸਮੁੰਦਰੀ ਲੁਟੇਰਿਆਂ ਤੋਂ ਲੈ ਕੇ ਤੁਸੀਂ ਵੇਖੋ ਪੰਜਾਬ ਦੇ ਵਿੱਚ ਬੱਸਾਂ ਲੁੱਟਣ ਲੱਗ ਪਏ, ਜੇ ਹੋਰ ਨਹੀਂ ਤਾਂ ਕੋਈ ਚੰਗਾ ਵਿਆਹ ਕਰਦਾ ਤੇ ਉਹਨੂੰ ਫਿਰੌਤੀ ਆ ਜਾਂਦੀਆਂ ਨੇ।
ਸੋ ਇਸੇ ਦੌਰਾਨ ਸੰਸਾਰ ਦੇ ਵਿੱਚ ਗੜਬੜ, ਅਸੁਰੱਖਿਆ, ਬੇਯਕੀਨੀ ਵਾਲਾ ਮਾਹੌਲ ਹੈ। ਇਉਂ ਗਲੋਬਲ ਆਰਥਿਕਤਾ ਦੇ ਵਿੱਚ ਪੂੰਜੀ ਨਿਵੇਸ਼ ਵਾਸਤੇ ਬੇਯਕੀਨੀ ਦੇ ਕਾਰਨ ਸਾਜ਼ਗਾਰ ਮਾਹੌਲ ਨਹੀਂ ਹੈ। ਵਪਾਰੀ, ਬਿਜ਼ਨਸਮੈਨ, ਉਦਮੀ ਅੱਗੇ ਨਹੀਂ ਆ ਰਿਹਾ। ਸੋ ਇਸ ਸਿਲਸਿਲੇ ਵਿੱਚ ਇਹ ਸੰਸਾਰ ਆਰਥਿਕਤਾ ਨੂੰ ਹੇਠਾਂ ਧੱਕ ਰਿਹਾ ਹੈ ਮਾਹੌਲ। ਦੂਜਾ ਕਾਰਨ ਕਿ ਵਿਕਸਿਤ ਦੇਸ਼ਾਂ ਦੀ ਆਰਥਿਕਤਾ ਦਾ ਲਗਭਗ ਖੜੋਤ ਵੱਲ ਜਾਣਾ। ਅਮਰੀਕਾ ਦੀ ਆਰਥਿਕਤਾ ਦੇ ਵਿੱਚ ਭਾਵੇਂ ਕੁਝ ਉਭਾਰ ਆਇਆ, ਪਰ ਕੁਝ ਹੋਰ ਵਿਕਸਿਤ ਦੇਸ਼ਾਂ ਦੇ ਵਿੱਚ ਖੜੋਤ ਦਾ ਮਾਹੌਲ ਹੈ। ਇਸ ਦੇ ਵਿੱਚ ਯੂਰਪੀਅਨ ਯੂਨੀਅਨ ਦੇ ਦੇਸ਼ਾਂ ਤੋਂ ਇਲਾਵਾ ਕੈਨੇਡਾ ਵੀ ਸ਼ਾਮਲ ਹੈ। ਇਸ ਨਾਲ ਸੰਸਾਰ ਆਰਥਿਕਤਾ ਦੇ ਪਚਵੰਜਾ ਤੋਂ ਸੱਠ ਫੀਸਦੀ ਖੜੋਤ ਦੇ ਵਿੱਚ ਆ ਜਾਣ ਕਾਰਨ ਮਾਲ ਸਪਲਾਈ ਕਰਨ ਵਾਲੇ ਉਤਪਾਦਕਾਂ, ਕੰਪਨੀਆਂ ਤੇ ਉਤਪਾਦਨ ਵਧਾਉਣ ਦੇ ਵਿੱਚ ਮੁਸ਼ਕਲ ਪੈਦਾ ਹੋ ਗਈ ਹੈ। ਤੁਸੀਂ ਹਿਸਾਬ ਲਾ ਲਓ ਕਿ ਡਾਕਟਰ ਸੁੱਚਾ ਸਿੰਘ ਗਿੱਲ ਨੇ ਜਿਵੇਂ ਲਿਖਿਆ ਕਿ ਆਰਥਿਕਤਾ ਦੇ ਪਚਵੰਜਾ ਤੋਂ ਸੱਠ ਫੀਸਦੀ ਵਿੱਚ ਖੜੋਤ ਆ ਗਈ ਹੈ, ਜਿਸ ਕਾਰਨ ਜਿਹੜਾ ਉਤਪਾਦਨ ਵਧਾਉਣੇ ਮੁਸ਼ਕਲ ਹੋ ਗਏ ਨੇ। ਤੀਜਾ ਵੱਡਾ ਕਾਰਨ ਕਿ ਵਿਸ਼ਵ ਬੈਂਕ ਨੇ ਇਹ ਵੀ ਦੱਸਿਆ ਕਿ ਵਿੱਤੀ ਸਾਧਨ ਉਧਾਰ ਲੈਣ ਵਾਸਤੇ ਕੰਪਨੀਆਂ ਨੂੰ ਵਿੱਤੀ ਮੰਡੀ ਦੇ ਵਿੱਚ ਉੱਚੇ ਵਿਆਜ ਦਰਾਂ ਅਤੇ ਸਖਤ ਸ਼ਰਤਾਂ ਨਾਲ ਜੂਝਣਾ ਪੈ ਰਿਹਾ, ਜਿਸ ਕਰਕੇ ਪ੍ਰਾਈਵੇਟ ਕੰਪਨੀਆਂ ਦੇ ਵਿੱਚ ਪੂੰਜੀ ਨਿਵੇਸ਼ ਵਾਸਤੇ ਉਤਸ਼ਾਹ ਨਜ਼ਰ ਨਹੀਂ ਆਉਂਦਾ। ਇਹਨਾਂ ਕਾਰਨਾਂ ਕਰਕੇ ਸੰਸਾਰ ਆਰਥਿਕਤਾ ਧੀਮੀ ਗਤੀ ਵੱਲ ਨੂੰ ਤੇ ਵਿਕਾਸ ਦਰ ਖੜੋਤ ਵੱਲ ਨੂੰ ਜਾ ਰਹੀ ਹੈ। ਦੋ ਹੋਰ ਕਾਰਨ ਨੇ ਜਿਨ੍ਹਾਂ ਨੂੰ ਸੰਸਾਰ ਬੈਂਕ ਨੇ ਧਿਆਨ ਦੇ ਵਿੱਚ ਨਹੀਂ ਲਿਆਂਦਾ, ਉਹ ਵੀ ਤਵੱਜੋ ਦੇ ਮੰਗ ਕਰਦੇ ਨੇ। ਇਸ ਤੋਂ ਪਹਿਲਾਂ ਵੱਡਾ ਕਾਰਨ ਇਹ ਹੈ ਕਿ ਸੰਸਾਰ ਆਰਥਿਕਤਾ ਦੇ ਵਿੱਚ ਆਮਦਨ ਅਤੇ ਦੌਲਤ ਦੀ ਵੰਡ ਦੇ ਵਿੱਚ ਵੱਡੀ ਪੱਧਰ ਤੇ ਆਈ ਅਸਮਾਨਤਾ। ਤਾਜ਼ਾ ਅੰਕੜਿਆਂ ਦੇ ਮੁਤਾਬਕ ਦੁਨੀਆ ਦੇ ਦਸ ਫੀਸਦੀ ਅਮੀਰਾਂ ਕੋਲ ਬਵੰਜਾ ਫੀਸਦੀ ਆਮਦਨ ਤੇ ਛਿਹੱਤਰ ਫੀਸਦੀ ਦੌਲਤ ਹੈ। ਯਾਨੀ ਦੁਨੀਆ ਦੇ ਦਸ ਫੀਸਦੀ ਅਮੀਰ ਬੰਦਿਆਂ ਕੋਲ ਦੁਨੀਆ ਦੀ ਬਵੰਜਾ ਫੀਸਦੀ ਇਨਕਮ ਹੈ ਤੇ ਦੁਨੀਆ ਦੀ ਛਿਹੱਤਰ ਫੀਸਦੀ ਦੌਲਤ ਦੁਨੀਆ ਦੇ ਦਸ ਫੀਸਦੀ ਅਮੀਰਾਂ ਕੋਲ ਹੈ। ਹੇਠਲੇ ਜਿਹੜੇ ਗਰੀਬ ਪੰਜਾਹ ਫੀਸਦ ਕੋਲ ਨੇ, ਉਹਨਾਂ ਕੋਲ ਅੱਠ ਪੁਆਇੰਟ ਪੰਜ ਫੀਸਦੀ ਆਮਦਨ ਹੈ ਤੇ ਦੋ ਫੀਸਦੀ ਦੌਲਤ ਰਹਿ ਗਈ ਹੈ। ਯਾਨੀ ਦੁਨੀਆ ਦੇ ਅੱਧੇ ਲੋਕਾਂ ਕੋਲ, ਅੱਧੀ ਆਬਾਦੀ ਕੋਲ ਸਾਢੇ ਅੱਠ ਫੀਸਦੀ ਆਮਦਨ ਹੈ ਦੁਨੀਆ ਦੀ ਤੇ ਦੁਨੀਆ ਦੀ ਦੋ ਫੀਸਦੀ ਦੌਲਤ ਹੈ ਪੰਜਾਹ ਫੀਸਦੀ ਆਬਾਦੀ ਕੋਲ। ਤੁਸੀਂ ਹਿਸਾਬ ਲਾ ਲਓ ਪਾੜਾ ਕਿੰਨਾ ਹੈ। ਆਹ ਤੁਸੀਂ ਹੁਣ ਦੇਖਿਆ ਹੀ ਆ, ਰਾਮ ਮੰਦਿਰ ਦੇ ਵਿੱਚ ਅੱਜ ਵੀਹ ਹਜ਼ਾਰ ਅਮੀਰ ਲੋਕਾਂ ਨੂੰ ਵੀ ਵੀ ਆਈ ਪੀ ਪ੍ਰਸ਼ਾਦ ਮਿਲਣਾ। ਕੀ ਰਾਮ ਜੀ ਉਹਨਾਂ ਦੇ ਜ਼ਿਆਦਾ ਕੋਈ ਮਸੇਰ ਲੱਗਦੇ ਨੇ? ਮਾਤੜਾਂ ਦੇ ਨਹੀਂ ਲੱਗਦੇ। ਹਾਲਾਂਕਿ ਠੱਗੀਆਂ, ਚੋਰੀਆਂ, ਬੇਈਮਾਨੀਆਂ ਵੱਡਿਆਂ ਨੇ ਜ਼ਿਆਦਾ ਕੀਤੀਆਂ ਹੁੰਦੀਆਂ ਨੇ। ਗਰੀਬ ਕਿਹਦੇ ਨਾਲ ਕੀ ਧੱਕਾ ਕਰ ਲੂ, ਕੀ ਕਿਸੇ ਦੀ ਚੋਰੀ ਕਰ ਲੂ, ਪਰ ਉਹਨਾਂ ਨੂੰ ਪ੍ਰਸ਼ਾਦ ਵੀ ਨਹੀਂ ਮਿਲਣਾ, ਉਹਨਾਂ ਨੂੰ ਡੰਡੇ ਮਿਲਣੇ ਨੇ। ਮਰਨ ਨੂੰ ਮੂਹਰੇ ਇਹ ਹੁੰਦੇ ਨੇ ਧਰਮ ਦੇ ਰਾਖੇ ਬਣੇ।
ਸੋ ਅਮੀਰ ਆਪਣੀ ਆਮਦਨ ਦਾ ਬਹੁਤ ਛੋਟਾ ਹਿੱਸਾ ਮਹਿਜ਼ ਪੰਜ ਤੋਂ ਦਸ ਫੀਸਦੀ ਖਪਤ ਲਈ ਵਰਤਦੇ ਨੇ ਤੇ ਬਾਕੀ ਆਮਦਨ ਨੂੰ ਬਚਤ ਵਿੱਚ ਬਚਤ ਬੱਚਤ ਵਿੱਚ ਪਾ ਕੇ ਮੁਨਾਫਾ ਕਮਾਉਂਦੇ ਨੇ। ਗਰੀਬ ਦੀ ਸਾਰੀ ਆਮਦਨ ਜਿੰਨੀ ਉਹ ਕਰਦਾ, ਉਹ ਖਪਤ ਵਾਸਤੇ ਵਰਤੀ ਜਾਂਦੀ ਹੈ, ਯਾਨੀ ਉਹ ਜਿੰਨਾ ਕਮਾਉਂਦਾ ਓਨਾ ਹੀ ਉਹ ਖਾ ਲੈਂਦਾ, ਸਰਕਲ ਦੇ ਵਿੱਚ ਰਹਿੰਦਾ ਉਹਦਾ ਟੋਟਲ ਕਮਾਈ। ਹਾਲਾਂਕਿ ਅਮੀਰ ਪੰਜ ਤੋਂ ਦਸ ਫੀਸਦੀ ਆਪਣੇ ਕੰਜ਼ਿਊਮ ਕਰਦੇ ਨੇ ਤੇ ਬਾਕੀ ਸਾਰੇ ਨੂੰ ਬਚਤ ਵਿੱਚ ਬਚਤ ਵਿੱਚ ਰੱਖਦੇ ਨੇ। ਤੇ ਖਪਤ ਦੀ ਮੰਗ ਇਹਨਾਂ ਲੋਕਾਂ ਤੇ ਨਿਰਭਰ ਕਰਦੀ ਹੈ, ਗਰੀਬਾਂ ਤੇ, ਜਿਨ੍ਹਾਂ ਕੋਲ ਖਰੀਦ ਸ਼ਕਤੀ ਨਾ ਹੋਣ ਕਰਕੇ ਸੰਸਾਰ ਦੇ ਵਿੱਚ ਜਿਹੜੀ ਮੰਡੀ ਦੇ ਵਿੱਚ ਖਪਤ ਦੀ ਮੰਗ ਦੇ ਵਿੱਚ ਘਾਟਾ ਚੋਖਾ ਵੱਧ ਗਿਆ। ਹੁਣ ਜਦੋਂ ਤੁਸੀਂ ਵੇਖੋ ਕਿ ਦੁਨੀਆ ਦੇ ਪੰਜਾਹ ਫੀਸਦੀ ਬੰਦਿਆਂ ਕੋਲ, ਜਾਣੀ ਅੱਧੀ ਦੁਨੀਆ ਕੋਲ ਦੁਨੀਆ ਦੀ ਦੋ ਫੀਸਦੀ ਆਮਦਨ ਹੈ, ਉਹ ਬੰਦੇ ਖਰੀਦਣਗੇ ਕੀ? ਮਾਰਕੀਟ 'ਚ ਕੋਈ ਚੀਜ਼ ਹੀ ਨਹੀਂ ਵਿਕਦੀ। ਹੁਣ ਅਮੀਰ ਬੰਦਾ ਕਿੰਨੇ ਕੁ ਕੋਟੀਆਂ ਸਵੈਟਰ ਪਾ ਲਊ? ਜੇ ਗਰੀਬ ਕੋਲ ਪੈਸੇ ਆਣਗੇ, ਉਹ ਚਾਰ ਕੋਟੀਆਂ ਸਵੈਟਰ ਖਰੀਦੂਗਾ ਤੇ ਉਹਦੇ ਨਾਲ ਉੱਨ ਬੁਣੀ ਜਾਊਗੀ, ਮਸ਼ੀਨਾਂ ਲੱਗਣਗੀਆਂ, ਰੁਜ਼ਗਾਰ ਮਿਲੇਗਾ, ਦੁਕਾਨਾਂ ਖੋਲ੍ਹਣਗੀਆਂ, ਰੁਜ਼ਗਾਰ ਅੱਗੇ ਆਏਗਾ। ਜਾਣੀ ਦੁਨੀਆ ਦੀ ਅੱਧੀ ਆਬਾਦੀ ਭੁੱਖਮਰੀ ਦਾ ਸ਼ਿਕਾਰ ਹੈ ਤੇ ਫਿਰ ਉੱਥੇ ਚੀਜ਼ਾਂ ਵਸਤਾਂ ਕਿਹੜੀਆਂ ਵਿਕਣੀਆਂ ਨੇ? ਕਿਉਂਕਿ ਉਹ ਤਾਂ ਆਟੇ ਜੋਗਾ ਕਮਾਉਂਦੇ ਨੇ ਤੇ ਬਸ ਓਨਾ ਕੁ ਖਾ ਲੈਂਦੇ ਨੇ। ਸੋ ਇਸ ਨੂੰ ਆਮਦਨ ਅਤੇ ਦੌਲਤ ਦੀ ਵੰਡ ਠੀਕ ਕੀਤੇ ਬਗੈਰ ਠੀਕ ਨਹੀਂ ਕੀਤਾ ਜਾ ਸਕਦਾ। ਇਸ ਬਾਰੇ ਮੌਜੂਦਾ ਸਰਕਾਰਾਂ ਤੇ ਰਾਜ ਭਾਗ ਤੇ ਕਾਬਜ਼ ਸਿਆਸੀ ਪਾਰਟੀਆਂ ਧਿਆਨ ਨਹੀਂ ਦੇ ਰਹੀਆਂ। ਤੇ ਦੂਜਾ ਅਣਗੌਲਿਆ ਵੱਡਾ ਕਾਰਨ ਸੰਸਾਰ ਦੇ ਵਿੱਚ ਵੱਧ ਰਹੀ ਬੇਰੁਜ਼ਗਾਰੀ, ਖਾਸ ਕਰਕੇ ਨੌਜਵਾਨਾਂ ਦੇ ਵਿੱਚ ਬੇਰੁਜ਼ਗਾਰੀ ਦੀ ਦਰ ਕਈ ਦੇਸ਼ਾਂ ਦੇ ਵਿੱਚ ਪੰਦਰਾਂ ਤੋਂ ਵੀਹ ਫੀਸਦੀ ਤੱਕ ਟੱਪ ਗਈ ਹੈ। ਇਸ ਕਾਰਨ ਉਹਨਾਂ ਦੀ ਵਸਤਾਂ ਖਰੀਦਣ ਦੀ ਇੱਛਾ ਤਾਂ ਹੋ ਸਕਦੀ ਹੈ, ਪਰ ਉਹਨਾਂ ਕੋਲ ਖਰੀਦ ਸ਼ਕਤੀ ਨਹੀਂ। ਜੇ ਉਹਨਾਂ ਦੀ ਇੱਛਾ ਹੈ ਤੇ ਉਹ ਫਿਰ ਲੁੱਟਾਂ ਖੋਹਾਂ ਕਰਕੇ ਹੋਊਗਾ ਨਾ, ਫਿਰ ਉਹ ਫਿਰ ਚੱਕ ਹੀ ਲਿਆਉਣਗੇ ਚੀਜ਼ਾਂ ਸਟੋਰਾਂ ਤੋਂ। ਸੋ ਆਰਥਿਕ ਨੀਤੀਆਂ ਨੂੰ ਨਵ ਉਦਾਰਵਾਦੀ ਸਿਧਾਂਤ ਤੋਂ ਬਦਲ ਕੇ ਲੋਕ ਲੋਕ ਪੱਖੀ ਬਣਾਉਣ ਨਾਲ ਇਸ ਸਮੱਸਿਆ ਦਾ ਹੱਲ ਹੋ ਸਕਦਾ ਹੈ। ਇਹ ਤਾਂ ਰਹੇ ਨੇ ਸੰਸਾਰ ਦੇ ਹਾਲਾਤ। ਹੁਣ ਆਜੋ ਸਾਡੇ ਰਾਮਰਾਜ ਤੇ ਭਾਰਤੀਆਂ ਤੇ ਕਿ ਇੱਥੇ ਕੀ ਵਾਪਰਨਾ। ਭਾਰਤ ਤੇ ਇਸ ਵਿਸ਼ਵ ਦੀ ਆਰਥਿਕਤਾ ਦੇ ਜਿਹੜੇ ਅਸਰ ਪੈਣੇ ਨੇ, ਉਸ ਦੇ ਬਾਰੇ ਡਾਕਟਰ ਸੁੱਚਾ ਸਿੰਘ ਗਿੱਲ ਅਰਥ ਸ਼ਾਸਤਰੀ ਲਿਖਦੇ ਨੇ ਕਿ ਭਾਰਤੀ ਆਰਥਿਕਤਾ ਸੰਸਾਰ ਆਰਥਿਕਤਾ ਨਾਲ ਜੁੜੀ ਹੋਈ ਹੈ। ਇਹ ਜੋੜ ਵਸਤਾਂ, ਸੇਵਾਵਾਂ ਦੇ ਵਪਾਰ ਅਤੇ ਵਿੱਤੀ ਸਰਮਾਏ ਦੇ ਲੈਣ ਦੇਣ ਨਾਲ ਬਣਿਆ ਹੋਇਆ। ਭਾਰਤ ਦੀ ਕੁੱਲ ਸਾਲਾਨਾ ਆਮਦਨ ਦਾ ਅੱਧੇ ਤੋਂ ਵੱਧ ਹਿੱਸਾ ਕੌਮਾਂਤਰੀ ਗੇੜ ਦੇ ਵਿੱਚ ਸ਼ਾਮਲ ਹੋ ਕੇ ਗੁਜ਼ਰਦਾ ਹੈ। ਸੰਸਾਰ ਆਰਥਿਕਤਾ ਦੇ ਚੰਗੇ ਤੇ ਬੁਰੇ ਪ੍ਰਭਾਵ ਭਾਰਤ ਉੱਪਰ ਕੌਮਾਂਤਰੀ ਵਪਾਰ ਤੇ ਗਲੋਬਲ ਵਿੱਤੀ ਸਰਮਾਏ ਦੇ ਸਰਹੱਦਾਂ ਤੋਂ ਪਾਰੋਂ ਦਖਲ ਹੋ ਜਾਂਦੇ ਨੇ। ਜੇ ਗਲੋਬਲ ਆਰਥਿਕਤਾ ਦਾ ਰੁਝਾਨ ਮੰਦੀ ਵੱਲ ਹੈ ਤਾਂ ਭਾਰਤ ਵੱਲੋਂ ਬਾਹਰ ਭੇਜੀਆਂ ਵਸਤਾਂ ਬਾਹਰ ਭੇਜਣ ਵਾਲੀਆਂ ਵਸਤਾਂ ਅਤੇ ਸੇਵਾਵਾਂ ਦੀ ਮੰਗ ਘਟ ਜਾਏਗੀ। ਯਾਨੀ ਜੇ ਬਾਹਰ ਕਿਸੇ ਚੀਜ਼ ਦੀ ਡਿਮਾਂਡ ਨਹੀਂ ਹੋਏਗੀ ਤੇ ਭਾਰਤ ਵਿੱਚੋਂ ਬਣਨ ਵਾਲੀਆਂ ਚੀਜ਼ਾਂ ਦੀ ਬਾਹਰਲੇ ਦੇਸ਼ਾਂ 'ਚ ਮੰਗ ਘਟ ਜਾਏਗੀ। ਸੋ ਉਹ ਬਾਹਰਲੇ ਦੇਸ਼ਾਂ 'ਚ ਜਾਣ ਵਾਲੀ ਜਿਹੜੀ ਬਰਾਮਦ ਹੈ ਉਹ ਘਟਣ ਦੇ ਨਾਲ, ਇਸ ਵਿੱਚ ਖੜੋਤ ਆਉਣ ਨਾਲ ਦੇਸ਼ ਦੀ ਸਮਰੱਥਾ ਬਾਹਰਲੇ ਦੇਸ਼ਾਂ ਤੋਂ ਸਮਾਨ ਦਰਾਮਦ ਕਰਨ ਦੇ ਵਿੱਚ ਵੀ ਘਟ ਜਾਏਗੀ, ਯਾਨੀ ਉੱਥੋਂ ਫਿਰ ਮੰਗਵਾਉਣ ਵੀ ਨਹੀਂ, ਇੰਪੋਰਟਡ ਚੀਜ਼ ਆਏਗੀ ਆਏਗੀ ਨਹੀਂ ਤੇ ਐਕਸਪੋਰਟ ਵੀ ਨਹੀਂ ਹੋਵੇਗੀ। ਸੋ ਸੰਸਾਰ ਆਰਥਿਕਤਾ ਦੇ ਵਿੱਚ ਮੰਦੀ ਦੇ ਇਸ ਦ੍ਰਿਸ਼ਟੀਕੋਣ ਨੂੰ ਦੇਖਿਆ ਜਾ ਸਕਦਾ ਹੈ। ਸੰਸਾਰ ਆਰਥਿਕਤਾ ਦੋ ਹਜ਼ਾਰ ਚਾਰ ਤੋਂ ਸੰਕਟਗ੍ਰਸਤ ਹੋਈ ਹੈ, ਇਸ ਤੋਂ ਬਾਹਰ ਨਹੀਂ ਨਿਕਲ ਸਕੀ। ਵੀਹ ਸੌ ਬਾਈ, ਵੀਹ ਸੌ ਵੀਹ ਅਤੇ ਇੱਕੀ ਦੇ ਵਰ੍ਹੇ ਦੇ ਦੌਰਾਨ ਕੋਵਿਡ ਉੱਨੀ ਨੇ ਸਾਰੇ ਦੇਸ਼ਾਂ ਦੀ ਆਮਦਨ ਘਟਾ ਦਿੱਤੀ। ਇਸ ਦੌਰਾਨ ਕੋਵਿਡ ਦੇ ਦੌਰਾਨ ਭਾਰਤ ਦੀ ਆਮਦਨ ਲਗਭਗ ਸੱਤ ਫੀਸਦੀ ਘਟੀ, ਯਾਨੀ ਹਰ ਬੰਦੇ ਦੀ ਕਿਸੇ ਦੀ ਦਸ, ਕਿਸੇ ਦੀ ਪੰਦਰਾਂ, ਤੇ ਐਵਰੇਜ ਭਾਰਤ ਦੀ ਆਮਦਨ ਕੋਵਿਡ ਦੇ ਕਾਰਨ ਸੱਤ ਫੀਸਦੀ ਘਟੀ ਤੇ ਬੇਰੁਜ਼ਗਾਰੀ ਦੇ ਵਿੱਚ ਚੋਖਾ ਵਾਧਾ ਹੋ ਗਿਆ। ਵੀਹ ਸੌ ਇੱਕੀ ਬਾਈ ਦੇ ਵਰ੍ਹੇ ਦੇ ਵਿੱਚ ਇਸ ਚੋਂ ਬਾਹਰ ਆਉਣ ਦੀ ਜਦੋਂ ਪ੍ਰਕਿਰਿਆ ਸ਼ੁਰੂ ਹੋਈ ਤਾਂ ਵੀਹ ਸੌ ਬਾਈ ਤੇਈ ਦੇ ਵਿੱਚ ਆਮਦਨ ਛੇ ਪੁਆਇੰਟ ਸੱਤ ਫੀਸਦੀ ਵੱਧ ਦਰਜ ਕੀਤੀ, ਯਾਨੀ ਘਟੀ ਸੱਤ ਫੀਸਦੀ ਤੇ ਹੁਣ ਤੇਈ ਚ ਆ ਕੇ ਛੇ ਪੁਆਇੰਟ ਸੱਤ ਫੀਸਦੀ ਵਧੀ, ਯਾਨੀ ਅਜੇ ਵੀ ਪੁਆਇੰਟ ਤਰਾਨਵੇਂ ਫੀਸਦੀ ਘੱਟ ਹੈ ਇੱਕੀ ਦੇ ਨਾਲੋਂ, ਵੀਹ ਦੇ ਨਾਲੋਂ। ਖਰਚੇ ਕਿੰਨੇ ਵੱਧ ਗਏ? ਇੰਡੀਆ ਦੀ ਆਮਦਨ ਦੀ ਇਹ ਕਮਾਲ ਦੀ ਸਥਿਤੀ ਰਿਪੋਰਟ ਪੇਸ਼ ਕੀਤੀ ਡਾਕਟਰ ਸਾਹਿਬ ਨੇ ਕਿ ਵੀਹ ਸੌ ਇੱਕੀ ਦੇ ਵਿੱਚ, ਵੀਹ ਸੌ ਵੀਹ ਦੇ ਵਿੱਚ ਕੋਵਿਡ ਦੇ ਕਾਰਨ ਭਾਰਤੀਆਂ ਦੀ ਆਮਦਨ ਸੱਤ ਫੀਸਦੀ ਘਟੀ ਤੇ ਬਾਈ ਤੇਈ ਦੇ ਚਾਲੂ ਵਰ੍ਹੇ ਦੇ ਦੌਰਾਨ ਇਹ ਛੇ ਪੁਆਇੰਟ ਸੱਤ ਫੀਸਦੀ ਵਧੀ, ਯਾਨੀ ਕਿ ਪੁਆਇੰਟ ਤਰਾਨਵੇਂ ਫੀਸਦ ਵੀਹ ਦੇ ਮੁਕਾਬਲੇ ਨਹੀਂ ਆ ਸਕੀ। ਹੁਣ ਖਰਚੇ ਇਸ ਤੋਂ ਜ਼ਿਆਦਾ ਹੋਣਗੇ। ਵੀਹ ਸੌ ਚੌਵੀ ਦੇ ਵਿੱਚ ਗਲੋਬਲ ਰੁਝਾਨ ਮੰਦੀ ਵੱਲ ਹੈ, ਜਿਸ ਕਰਕੇ ਇਸ ਦੇ ਬੁਰੇ ਪ੍ਰਭਾਵਾਂ ਤੋਂ ਭਾਰਤ ਨਹੀਂ ਬਚ ਸਕਦਾ। ਇਸ ਕਰਕੇ ਵੀਹ ਸੌ ਚੌਵੀ ਪੱਚੀ ਦੇ ਵਿੱਚ ਦੇਸ਼ ਦੀ ਕੁੱਲ ਆਮਦਨ ਪੰਜ ਟ੍ਰਿਲੀਅਨ ਡਾਲਰ ਹਾਸਲ ਕਰਨਾ ਮੁਸ਼ਕਲ ਹੈ। ਜੇ ਆਰਥਿਕਤਾ ਛੇ ਪੁਆਇੰਟ ਪੰਜ ਜਾਂ ਸੱਤ ਫੀਸਦ ਸਾਲਾਨਾ ਦਰ ਨਾਲ ਤਰੱਕੀ ਕਰਦੀ ਹੈ ਤਾਂ ਅਮਰੀਕਨ ਡਾਲਰ ਦੇ ਮੁਕਾਬਲੇ ਰੁਪਈਆ ਪਿਛਲੇ ਸਾਲ ਵਾਂਗ ਡੇਢ ਤੋਂ ਦੋ ਫੀਸਦੀ ਹੇਠਾਂ ਆਉਂਦਾ, ਤਾਂ ਬੜੀ ਮੁਸ਼ਕਲ ਨਾਲ ਦੇਸ਼ ਦੀ ਕੁੱਲ ਆਮਦਨ ਤਿੰਨ ਪੁਆਇੰਟ ਅੱਠ ਟ੍ਰਿਲੀਅਨ ਡਾਲਰ ਵੀਹ ਸੌ ਤੇਈ ਤੋਂ ਵੱਧ ਕੇ ਵੀਹ ਸੌ ਚੌਵੀ ਦੇ ਵਿੱਚ ਤਿੰਨ ਪੁਆਇੰਟ ਨੌ ਟ੍ਰਿਲੀਅਨ ਡਾਲਰ ਜਾਂ ਇਸ ਤੋਂ ਮਾਮੂਲੀ ਵੱਧ ਸਕਦੀ ਹੈ। ਇਸ ਕਰਕੇ ਪੰਜ ਟ੍ਰਿਲੀਅਨ ਡਾਲਰ ਦਾ ਟੀਚਾ ਪ੍ਰਾਪਤ ਕਰਨਾ ਬਹੁਤ ਮੁਸ਼ਕਲ ਹੋਏਗਾ। ਸੰਸਾਰ ਆਰਥਿਕਤਾ ਦੇ ਡਾਵਾਂਡੋਲ ਹੋਣ ਨਾਲ ਭਾਰਤ ਤੇ ਪੈਣ ਵਾਲੇ ਪ੍ਰਭਾਵ ਦਾ ਪਰਛਾਵਾਂ ਇੱਥੋਂ ਦੀਆਂ ਟੈਕਨੀਕਲ ਕੰਪਨੀਆਂ ਵੱਲੋਂ ਨੌਕਰੀਆਂ ਤੋਂ ਕੱਢੇ ਜਾਣ ਵਾਲਿਆਂ ਦੇ ਵੇਰਵਿਆਂ ਤੋਂ ਮਿਲਦਾ। ਇੰਡੀਅਨ ਐਕਸਪ੍ਰੈਸ ਦੀ ਰਿਪੋਰਟ ਆਪਾਂ ਉਹਦੇ ਸਾਂਝੀ ਵੀ ਕੀਤੀ ਸੀ। ਡਾਕਟਰ ਗਿੱਲ ਸਾਹਿਬ ਨੇ ਲਿਖਿਆ, ਇੰਡੀਅਨ ਐਕਸਪ੍ਰੈਸ ਨੇ ਗਿਆਰਾਂ ਜਨਵਰੀ ਨੂੰ ਵੀਹ ਸੌ ਚੌਵੀ ਦੇ ਵਿੱਚ ਲੋਹੜੀ ਤੋਂ ਦੋ ਦਿਨ ਪਹਿਲਾਂ ਰਿਪੋਰਟ ਪੇਸ਼ ਕੀਤੀ ਸੀ ਕਿ ਲੋਹੜਾ ਐਡਾ ਆ ਗਿਆ ਕਿ ਐਮਾਜ਼ੋਨ ਟਵਾਈਚ ਨੇ ਆਪਣਾ ਪੈਂਤੀ ਫੀਸਦੀ ਸਟਾਫ ਕੱਢਣ ਦਾ ਫੈਸਲਾ ਕੀਤਾ ਤੇ ਪੇਟੀਐਮ ਕੰਪਨੀ ਨੇ ਆਪਣੇ ਹਜ਼ਾਰ ਮੁਲਾਜ਼ਮਾਂ ਦੀ ਛਾਂਟੀ ਕਰ ਦਿੱਤੀ ਹੈ। ਫਲਿੱਪਕਾਰਟ ਨੇ ਆਪਣੇ ਗਿਆਰਾਂ ਸੌ ਤੋਂ ਪੰਦਰਾਂ ਸੌ ਵੱਡੇ ਮੁਲਾਜ਼ਮ ਨੌਕਰੀ ਤੋਂ ਕੱਢ ਦਿੱਤੇ ਨੇ। ਤੁਸੀਂ ਵੇਖੋ ਕਿ ਕਿੱਡੇ ਕਿੱਡੇ ਟੈਚੀ ਲੱਦੀ ਫਿਰਦੇ ਹੁੰਦੇ ਆ ਫਲਿੱਪਕਾਰਟ ਵਾਲੇ, ਐਮਾਜ਼ੋਨ ਵਾਲੇ, ਗੱਡੀਆਂ ਫਿਰਦੀਆਂ ਇਹਨਾਂ ਦੀਆਂ ਹਰ ਲਾਲ ਕਰਦੀਆਂ। ਜੇ ਇਹ ਵੱਧਦੀਆਂ ਹੋਈਆਂ ਕੰਪਨੀਆਂ ਨੇ ਵੀ ਆਪਣੇ ਮੁੱਖ ਦਫ਼ਤਰਾਂ ਦੇ ਵਿੱਚ ਬੈਠੇ, ਮਤਲਬ ਪੈਂਤੀ ਫੀਸਦੀ ਸਟਾਫ ਐਮਾਜ਼ੋਨ ਨੇ ਕੱਢਿਆ ਤੇ ਫਲਿੱਪਕਾਰਟ ਨੇ ਗਿਆਰਾਂ ਸੌ ਤੋਂ ਪੰਦਰਾਂ ਸੌ ਮੁਲਾਜ਼ਮ ਨੌਕਰੀ ਤੋਂ ਕੱਢੇ ਨੇ। ਯੂਨਿਟੀ ਸਾਫਟਵੇਅਰ ਨੇ ਪੱਚੀ ਫੀਸਦੀ ਮੁਲਾਜ਼ਮਾਂ ਦੀ ਛਾਂਟੀ ਕਰ ਦਿੱਤੀ ਹੈ। ਹੋਮੇਨ ਕੰਪਨੀ ਨੇ ਇਸ ਸਾਲ ਚਾਰ ਫੀਸਦੀ ਮੁਲਾਜ਼ਮ ਕੱਢਣ ਦਾ ਫੈਸਲਾ ਕੀਤਾ। ਇਹਨਾਂ ਕੰਪਨੀਆਂ ਨੇ ਘਟ ਰਹੇ ਮੁਨਾਫਿਆਂ ਦੇ ਕਾਰਨ ਇਹ ਫੈਸਲਾ ਕੀਤਾ ਕਿ ਉਹਨਾਂ ਦਾ ਖਰਚੇ ਪੂਰੇ ਨਹੀਂ ਹੁੰਦੇ, ਇਸ ਕਰਕੇ ਏਡੀ ਵੱਡੇ ਪੱਧਰ ਤੇ ਉਹ ਇੰਪਲਾਈਜ਼ ਨੂੰ ਕੱਢ ਰਹੇ ਨੇ। ਇਸ ਦੇ ਦੋ ਕਾਰਨ ਨੇ। ਕਾਰਨ ਇੱਕ ਇਹ ਹੈ ਕਿ ਕਾਰੋਬਾਰ ਦੇ ਵਿੱਚ ਬੇਯਕੀਨੀ, ਕਾਰਨ ਦੂਜਾ ਹੈ ਕਿ ਕੋਵਿਡ ਉੱਨੀ ਸਮੇਂ ਜ਼ਿਆਦਾ ਭਰਤੀਆਂ ਕੀਤੀਆਂ ਸਨ। ਇਹ ਅੰਕੜੇ ਦੱਸਦੇ ਨੇ ਕਿ ਵੱਡੀਆਂ ਕੰਪਨੀਆਂ ਨੂੰ ਮੁਲਾਜ਼ਮ ਰੱਖਣ ਦੇ ਵਿੱਚ ਕਠਿਨਾਈ ਆ ਰਹੀ ਹੈ, ਉਹਨਾਂ ਕੋਲ ਲੋੜੀਂਦਾ ਕਾਰੋਬਾਰ ਨਹੀਂ ਹੈ। ਛੋਟੀਆਂ ਇਕਾਈਆਂ, ਖਾਸ ਕਰਕੇ ਮਾਈਕਰੋ, ਸਮਾਲ, ਮੀਡੀਅਮ ਇੰਟਰਪ੍ਰਾਈਜ਼ਸ ਬਾਰੇ ਅੰਕੜਿਆਂ ਦੀ ਘਾਟ ਕਰਕੇ ਟਿੱਪਣੀ ਕਰਨੀ ਔਖੀ ਹੈ, ਪਰ ਇਹ ਗੱਲ ਸਾਫ਼ ਹੈ ਕਿ ਆਰਥਿਕ ਕਿਰਿਆਵਾਂ ਉੱਤੇ ਪ੍ਰਭਾਵ ਜ਼ਰੂਰ ਪੈਂਦਾ ਤੇ ਪੈਂਦਾ ਨਜ਼ਰ ਆਉਂਦਾ। ਤੁਸੀਂ ਵੇਖੋ ਕਿ ਆਮ ਸਟੋਰ ਨੇ ਜਿਹੜੇ, ਭਾਵੇਂ ਅਲਾਂਤੇ ਚਲੇ ਜਾਓ, ਕਿਤੇ ਚਲੇ ਜਾਓ, ਉੱਥੇ ਭੀੜ ਬਹੁਤ ਹੈ, ਪਰ ਦੁਕਾਨ 'ਚੋਂ ਬੈਗ ਲੈ ਕੇ ਕਿੰਨੇ ਕੁ ਲੋਕ ਨਿਕਲਦੇ ਨੇ? ਵਿੰਡੋ ਸ਼ਾਪਿੰਗ ਬਹੁਤ ਹੈ। ਸੋ ਇਸ ਕਰਕੇ ਕਿੰਨੇ ਕੁ ਲੋਕਾਂ ਕੋਲ ਗਰੋਸਰੀ ਜਾਂ ਸਮਾਨ ਹੁੰਦਾ ਹੈ? ਬਹੁਤ ਘੱਟ। ਅੱਖਾਂ ਤੱਤੀਆਂ ਕਰਨ ਵਾਲੇ ਵਿੰਡੋ ਸ਼ਾਪਿੰਗ ਵਾਲੇ ਜ਼ਿਆਦਾ ਹੁੰਦੇ ਨੇ। ਸੋ ਇਸ ਸੰਬੰਧੀ ਸਭ ਤੋਂ ਵੱਧ ਅੱਜ ਕੱਲ੍ਹ ਆਨਲਾਈਨ ਦਾ ਰਿਵਾਜ ਹੈ, ਆਨਲਾਈਨ ਖਰੀਦਣ ਦਾ, ਭਾਵੇਂ ਫਲਿੱਪਕਾਰਟ ਹੈ, ਐਮਾਜ਼ੋਨ ਹੈ ਜਾਂ ਕਿਤੇ ਵੀ ਹੈ। ਜੇ ਉਹ ਹਜ਼ਾਰਾਂ ਦੀ ਤਾਦਾਦ 'ਚ ਆਪਣੇ ਮੁਲਾਜ਼ਮ ਕੱਢ ਰਹੇ ਨੇ ਤੇ ਲੋਕਾਂ ਤੇ ਫਿਰ ਜੌਬ ਦਾ ਜੋਖਮ ਕਿੰਨਾ ਵਧਿਆ, ਤੁਸੀਂ ਸੋਚ ਲਓ। ਇਸ ਦੌਰਾਨ ਕੀ ਕੀਤਾ ਜਾਵੇ, ਇਸ ਬਾਰੇ ਲਿਖਦੇ ਨੇ ਡਾਕਟਰ ਸੁੱਚਾ ਸਿੰਘ ਗਿੱਲ ਕਿ ਇਹਨਾਂ ਬੁਰੇ ਪ੍ਰਭਾਵਾਂ ਨੂੰ ਠੀਕ ਕਰਨ ਵਾਸਤੇ ਜ਼ਰੂਰੀ ਹੈ ਕਿ ਦੇਸ਼ ਦੀਆਂ ਕਾਰਪੋਰੇਟ ਪੱਕੀ ਆਰ ਪੱਖੀ ਆਰਥਿਕ ਨੀਤੀਆਂ ਲੋਕ ਪੱਖੀ ਬਣਾਈਆਂ ਜਾਣ। ਸੰਸਾਰ ਬੈਂਕ ਨੇ ਪਬਲਿਕ ਸਰਕਾਰੀ ਪੂੰਜੀ ਨਿਵੇਸ਼ ਵਧਾਉਣ ਦੀ ਸਿਫਾਰਿਸ਼ ਕੀਤੀ ਹੈ। ਇਸ ਨਾਲ ਪ੍ਰਾਈਵੇਟ ਕੰਪਨੀਆਂ ਵੱਲੋਂ ਪੂੰਜੀ ਨਿਵੇਸ਼ ਨੂੰ ਉਤਸ਼ਾਹ ਮਿਲ ਸਕਦਾ ਹੈ। ਇਸ ਤੋਂ ਇਲਾਵਾ ਛੋਟੀਆਂ ਇਕਾਈਆਂ ਨੂੰ ਖਾਸ ਰਿਆਇਤਾਂ ਤੇ ਸਸਤੇ ਕਰਜ਼ ਮੁਹੱਈਆ ਕਰਵਾਏ ਜਾਣ। ਭਾਰਤ ਦੇ ਖੇਤੀ ਸੈਕਟਰ ਦੇ ਵਿੱਚ ਦੇਸ਼ ਦਾ ਚਾਲੀ ਪੰਤਾਲੀ ਚੁਤਾਲੀ ਪੁਆਇੰਟ ਪੰਤਾਲੀ ਫੀਸਦੀ ਰੁਜ਼ਗਾਰ ਕਿਸਾਨ ਤੇ ਖੇਤ ਮਜ਼ਦੂਰਾਂ ਦੇ ਵਿੱਚ ਹੈ, ਯਾਨੀ ਭਾਰਤ ਦੇ ਖੇਤੀ ਸੈਕਟਰ ਦੇ ਵਿੱਚ ਦੇਸ਼ ਦਾ ਸਾਢੇ ਚਾਲੀ ਸਾਢੇ ਚੁਤਾਲੀ ਫੀਸਦੀ ਰੁਜ਼ਗਾਰ ਕਿਸਾਨਾਂ ਤੇ ਖੇਤ ਮਜ਼ਦੂਰ ਦੇ ਰੂਪ ਦੇ ਵਿੱਚ ਹੈ। ਇਸ ਸੈਕਟਰ ਦੇ ਸੰਕਟ ਨੂੰ ਦੂਰ ਕਰਨ ਦੇ ਲਈ ਖਾਸ ਪ੍ਰੋਗਰਾਮ ਉਲੀਕੇ ਜਾਣ, ਯਾਨੀ ਖੇਤੀ ਸੈਕਟਰ ਤੇ ਜ਼ਿਆਦਾ ਜ਼ੋਰ ਦਿੱਤਾ ਜਾਵੇ, ਕਿਉਂਕਿ ਖੇਤੀ ਸੈਕਟਰ ਨਾਲ ਜੁੜੇ ਜਿੰਨੇ ਵੀ ਬਿਜ਼ਨਸ ਨੇ ਉਹਨਾਂ 'ਚ ਦੇਸ਼ ਦਾ ਚਾਲੀ ਚੁਤਾਲੀ ਪਰਸੈਂਟ ਰੁਜ਼ਗਾਰ ਹੈ।
ਹਾਲਾਂਕਿ ਇੰਡੀਆ ਦੇ ਵਿੱਚ ਪਚਵੰਜਾ ਸੱਠ ਫੀਸਦੀ ਲੋਕ ਸਿੱਧੇ ਖੇਤੀ ਤੇ ਮੁਨਹਸਰ ਕਰਦੇ ਨੇ। ਜਿਵੇਂ ਉਹ ਕਹਿੰਦੇ ਆ ਨਾ, ਬਾਣੀਆ ਰੱਬ ਨੂੰ ਦੁਆ ਕਰਦਾ ਸੀ ਕਿ ਮੈਨੂੰ ਪੈਸੇ ਨਾ ਦੇਈਂ, ਜੱਟਾਂ ਨੂੰ ਦੇ ਦੇਈਂ, ਉਹਨਾਂ ਤੋਂ ਲੈਣੇ ਮੇਰਾ ਕੰਮ ਹੈ। ਹੁਣ ਜੇ ਕਿਸਾਨ ਕੋਲ ਪੈਸੇ ਨਹੀਂ ਤੇ ਵਪਾਰੀ ਕੋਲ ਕਿੱਥੋਂ ਆ ਜਾਣਗੇ? ਜੇ ਕਿਸਾਨ ਕੋਲ ਪੈਸੇ ਆਉਣਗੇ, ਉਹ ਕੋਰਟ ਕਚਹਿਰੀਆਂ ਜਾਊ, ਉੱਥੇ ਵੀ ਲਾਊ, ਤੇ ਉਹ ਕਿਤੇ ਸ਼ਾਪ ਤੇ ਜਾਊ, ਉੱਥੇ ਵੀ ਕੁੜਤੀ ਝੱਗਾ ਲੈ ਕੇ ਜਾਊ, ਕਿਤੇ ਮੋਟਰਸਾਈਕਲ ਖਰੀਦੂ, ਕਿਤੇ ਟਰੈਕਟਰ ਖਰੀਦੂ, ਕਿਤੇ ਖਾਣ ਪੀਣ ਦਾ ਸਮਾਨ, ਜਲੇਬੀਆਂ ਖਰੀਦੂ। ਜੇ ਹੁਣ ਕਿਸਾਨ ਕੋਲ ਹੀ ਪੈਸਾ ਨਹੀਂ ਤਾਂ ਉਹ ਮਜ਼ਦੂਰ ਨੂੰ ਕੀ ਦੇਗਾ ਆਪਣੇ ਕਾਮੇ ਨੂੰ? ਸੋ ਇਸ ਕਰਕੇ ਦੇਸ਼ ਪਚਵੰਜਾ ਸੱਠ ਫੀਸਦੀ ਤੋਂ ਵੱਧ ਸਿੱਧਾ ਖੇਤੀ ਤੇ ਮੁਨਹਸਰ ਕਰਦਾ ਭਾਰਤ। ਸੋ ਇਸ ਸੈਕਟਰ ਦੇ ਵਿੱਚ ਸੰਕਟ ਨੂੰ ਦੂਰ ਕਰਨ ਦੇ ਖਾਸ ਪ੍ਰੋਗਰਾਮ ਉਲੀਕੇ ਜਾਣ, ਜਿਹੜੇ ਕਿ ਭਾਰਤ ਸਰਕਾਰ ਵੱਲੋਂ ਆਸ ਹੀ ਕੋਈ ਨਹੀਂ ਆ, ਕਿਉਂਕਿ ਉਹ ਤਾਂ ਕਿਸਾਨ ਨੂੰ ਨਿਹੱਥਾ ਕਰਦੇ ਨੇ ਤਾਂ ਜੋ ਲੋਕ ਖੇਤੀ ਸੈਕਟਰ ਚੋਂ ਬਾਹਰ ਜਾਣ। ਇਹਨਾਂ ਦੇ ਨਾਲ ਇਹ ਛੱਡੋ, ਇਹ ਤਾਂ ਹੁਣ ਟਰਾਂਸਪੋਰਟ ਨੂੰ ਵੀ ਦੰਦਾ ਧਰ ਲਿਆ ਸਰਕਾਰ ਨੇ, ਕਿ ਜਿਹਨਾਂ ਦੇ ਦੋ ਚਾਰ ਟਰੱਕ ਨੇ, ਇੱਕ ਅੱਧਾ ਸਿੰਗਲ ਟਰੱਕ ਆ, ਉਹ ਵੀ ਵੇਚ ਕੇ ਵਿਹਲਾ ਹੋਵੇ ਤੇ ਇੱਥੇ ਅਡਾਨੀਆਂ ਦੇ ਟਰਾਲੇ ਚੱਲਣ, ਉਹਨਾਂ ਦੀ ਫਲੀਟ ਹੋਵੇ। ਸੋ ਇਸ ਕਰਕੇ ਬੇਰੁਜ਼ਗਾਰੀ ਨੂੰ ਦੂਰ ਕਰਨ ਲਈ ਰੁਜ਼ਗਾਰ ਨੀਤੀ ਬਣਾ ਕੇ ਯੋਗ ਕਾਰਵਾਈ ਕੀਤੀ ਜਾਵੇ। ਹੁਣ ਨੌਜਵਾਨਾਂ ਨੂੰ ਰੁਜ਼ਗਾਰ ਦੇ ਮਿਆਰ ਵੱਲ ਖਾਸ ਧਿਆਨ ਦੇਣ ਦੀ ਲੋੜ ਹੈ। ਅਜਿਹੀ ਨੀਤੀ ਮਾੜੇ ਗਲੋਬਲੀ ਆਰਥਿਕ ਪ੍ਰਭਾਵ ਕਾਫੀ ਹੱਦ ਤੱਕ ਰੋਕ ਸਕਦੀ ਹੈ। ਇਹ ਸੁਝਾਅ ਦਿੱਤੇ ਨੇ ਡਾਕਟਰ ਸੁੱਚਾ ਸਿੰਘ ਗਿੱਲ ਹੋਰਾਂ ਨੇ। ਉੱਘੇ ਅਰਥ ਸ਼ਾਸਤਰੀ ਨੇ, ਪੰਜਾਬੀ ਯੂਨੀਵਰਸਿਟੀ ਪਟਿਆਲਾ ਨਾਲ ਵਾਬਸਤਾ ਰਹੇ ਨੇ ਤੇ ਕ੍ਰਿਡ ਜਾਂ ਹੋਰ ਕਈ ਸੰਸਥਾਵਾਂ ਨਾਲ ਕੰਮ ਕੀਤਾ। ਡਾਕਟਰ ਸੁੱਚਾ ਸਿੰਘ ਗਿੱਲ ਦਾ ਨੰਬਰ ਹੈ ਅਠਾਨਵੇਂ ਪੰਜ ਸੌ ਪੰਜਾਹ ਬਿਆਸੀ ਅੱਠ ਸੌ ਸਤਵੰਜਾ, nine eight five five zero eight two eight five seven। ਇਹ ਤਾਂ ਸੀ ਸੁਝਾਅ ਜਾਂ ਸਾਡੇ ਤੇ ਜੋ ਬਲਾ ਆ ਰਹੀ ਹੈ ਉਸ ਦਾ ਜ਼ਿਕਰ। ਹੁਣ ਅਸੀਂ ਕੀ ਕਰਨਾ? ਅਸੀਂ ਤਾਂ ਗੱਲ ਇਹ ਹੈ ਕਿ ਜਿੰਨਾ ਕੁ ਸੰਜਮ ਨਾਲ ਕਰ ਲਾਂਗੇ ਓਨਾ ਸੁਖਾਲੇ ਰਹਾਂਗੇ। ਸਰਕਾਰਾਂ ਤੋਂ ਕੋਈ ਆਸ ਨਹੀਂ ਹੈ। ਆਪਸੀ ਤੌਰ ਤੇ ਬੇਲੋੜੇ ਝਗੜੇ ਜਿਹੜੇ ਵੱਧ ਰਹੇ ਨੇ ਹਿੰਦੂ ਸਿੱਖ ਮੁਸਲਮਾਨ ਦੇ, ਉਹਨਾਂ ਤੋਂ ਗੁਰੇਜ਼ ਕਰੀਏ, ਆਪਣੇ ਖਰਚੇ ਘਟਾਈਏ, ਭਾਵੇਂ ਆਪਣੀਆਂ ਘਰਾਂ ਦੀਆਂ ਛੱਤਾਂ ਤੇ ਸਬਜ਼ੀਆਂ ਉਗਾਈਏ, ਵਿਹੜਿਆਂ 'ਚ ਸਬਜ਼ੀਆਂ ਲਾਈਏ, ਖਾਣ ਪੀਣ ਦੀਆਂ ਚੀਜ਼ਾਂ ਜਿੰਨੀਆਂ ਕੁ ਵੀ ਹੋ ਸਕਦੀਆਂ ਨੇ ਖੁਦ ਪੈਦਾ ਕਰੀਏ। ਜੇ ਦੋ ਸੂਟਾਂ ਨਾਲ ਸਰ ਸਕਦਾ ਤੇ ਸਤਾਰਾਂ ਸੂਟਾਂ ਤੋਂ ਗੁਰੇਜ਼ ਕਰੀਏ। ਘਰ ਦਾ ਜੇ ਤੁਸੀਂ ਜਿਵੇਂ ਕਹਿਣ ਲੱਗੇ ਨਾ ਕਿ ਅੱਜ ਬਰਥਡੇ ਹੈ, ਅੱਜ ਮੈਰਿਜ ਸੈਲੀਬ੍ਰੇਸ਼ਨ ਹੈ, ਇਹ ਬਾਹਰ ਜਾ ਕੇ ਮਨਾਉਣੀ ਹੈ, ਉਹਦੇ ਤੋਂ ਵੀ ਸਰ ਸਕਦਾ। ਉੱਥੇ ਪਤਾ ਹੀ ਹੈ ਕਿ ਕਿਵੇਂ ਨੱਕ 'ਚ ਉਂਗਲਾਂ ਦਿੱਤੀਆਂ ਹੁੰਦੀਆਂ ਨੇ ਤੇ ਉੱਧਰੋਂ ਟਿੱਕੀਆਂ ਵੱਟ ਰਿਹਾ ਹੁੰਦਾ, ਸਮੋਸਿਆਂ ਨੂੰ ਪੜੇਥਣ ਲਾ ਰਿਹਾ ਹੁੰਦਾ ਬੰਦਾ। ਅੱਛਾ ਖਾਓ, ਘਰੇ ਖਾਓ, ਵਧੀਆ ਖਾਓ। ਸੋ ਉਹ ਚੀਜ਼ਾਂ ਸੈਲੀਬ੍ਰੇਟ ਕਰਨੀਆਂ ਚਾਹੀਦੀਆਂ ਨੇ। ਗੱਡੀ ਛੋਟੀ ਨਾਲ ਵੀ ਸਰ ਸਕਦਾ ਤੇ ਜੁੱਤੀਆਂ ਘੱਟ ਨਾਲ ਵੀ ਸਰ ਸਕਦਾ। ਸੋ ਇਸ ਕਰਕੇ ਜਿੰਨੇ ਕੁ ਖਰਚੇ ਘਟਾ ਲਾਂਗੇ ਸ਼ਾਇਦ ਚੰਗੇ ਰਹਾਂਗੇ। ਜੇ ਅਸੀਂ ਸੰਜੀਦਗੀ ਨਾਲ ਚੱਲਾਂਗੇ ਤਾਂ ਸਾਡੇ ਬੱਚੇ ਵੀ ਸੰਜੀਦਾ ਹੋਣਗੇ। ਜਦੋਂ ਜੇਬ 'ਚ ਧੇਲਾ ਤੇ ਫਿਰ ਸਾਰਾ ਹੀ ਮੇਲਾ ਆਪਣਾ। ਜਦੋਂ ਜੇਬ 'ਚ ਧੇਲਾ ਨਹੀਂ ਫਿਰ ਕਾਹਦਾ ਮੇਲਾ? ਜੇਬ 'ਚ ਚਾਰ ਪੈਸੇ ਹੋਣ ਤਾਂ ਅਖੀਰ ਤੱਕ ਐਂ ਲੱਗਦਾ ਕਿ ਆਹ ਖਰੀਦਾਂ ਕਿ ਆਹ ਖਰੀਦਾਂ ਕਿ ਆਹ ਖਰੀਦਾਂ।
ਲੱਗਦਾ ਕਿ ਸਾਰਾ ਮੇਲਾ ਆਪਣੀ ਮੁੱਠੀ 'ਚ ਹੁੰਦਾ ਹੈ ਤੇ ਜੇ ਜੇਬ 'ਚ ਧੇਲਾ ਨਹੀਂ ਤੇ ਫਿਰ ਮੇਲਾ ਵੀ ਉਜੜਿਆ ਉਜੜਿਆ ਲੱਗਦਾ। ਸੋ ਇਸ ਕਰਕੇ ਜਾਬਤੇ 'ਚ ਰਹੀਏ, ਕਿਸੇ ਦੀ ਰੀਸ ਨਹੀਂ ਕੀਤੀ ਜਾਂਦੀ, ਬੇਲੋੜੇ ਖਰਚਿਆਂ ਤੋਂ ਗੁਰੇਜ਼ ਕਰੀਏ। ਹੁਣ ਵਿਆਹ ਸ਼ਾਦੀਆਂ ਨੇ, ਕਈ ਚੱਕ ਕੇ ਗੱਡੀ ਰੋਜ਼ ਤੁਰ ਪੈਂਦੇ ਨੇ। ਕਈ ਸਾਡੇ ਹੁਣ ਇੱਕ ਭਣੇਵੀਂ ਦਾ ਵਿਆਹ ਆਇਆ, ਉਹ ਕਹਿੰਦੇ ਜੀ ਕਾਰਡ ਦੇਣ ਆਉਣਾ। ਮੇਰੇ ਸਾਢੂ ਸਾਹਿਬ ਕਹਿੰਦੇ, ਮੈਂ ਕਿਹਾ ਵੀ ਜੇ ਕਾਰਡ ਦੇਣ ਆਉਣਾ ਤੇ ਆਪਾਂ ਤਾਂ ਫਿਰ ਵਿਆਹ ਤੇ ਨਹੀਂ ਆਉਣਾ। ਇਹ ਹੁਣ ਤੁਸੀਂ ਵੇਖ ਲਓ ਕੀ ਫਾਇਦਾ। ਹੁਣ ਤੁਸੀਂ ਰੋਜ਼ ਕਾਰਾਂ ਲੈ ਕੇ ਨਿਕਲਦੇ ਹੋ। ਉਹ ਮੇਰਾ ਭਾਣਜਾ ਆਇਆ, ਚਲੋ ਕਾਰਡ ਦੇਣ ਤਾਂ ਨਹੀਂ ਆਇਆ, ਵੈਸੇ ਆਇਆ, ਮੈਂ ਕਾਰਡ ਵੰਡਦਾ ਸੀ ਜੈਲਦਾਰ ਸਾਹਿਬ। ਤੇ ਮੈਂ ਕਿਹਾ ਬਈ, ਕਹਿੰਦਾ ਮਾਸੜ ਜੀ ਕਾਰਡ ਵੰਡ ਰਹੇ ਆ। ਮੈਂ ਯਾਰ ਔਨਲਾਈਨ ਭੇਜ ਦਿਓ। ਕਹਿੰਦਾ ਫਿਰ ਮਾਸੜ ਜੀ ਅਗਲਾ ਫਿਰ ਆਸ਼ੀਰਵਾਦ ਵੀ ਵੀਡੀਓ ਤੇ ਹੀ ਦੇ ਦੂਗਾ ਔਨਲਾਈਨ ਹੀ। ਸੋ ਇਹ ਮਜਬੂਰੀ ਬਣ ਜਾਂਦੀ ਹੈ। ਸੋ ਇੱਕ ਗੁਜ਼ਾਰਿਸ਼ ਬੇਨਤੀ ਹੈ ਕਿ ਕਾਰਡ ਵੰਡਣਾ ਵੀ ਇੱਕ ਵੱਡਾ ਪ੍ਰੋਜੈਕਟ ਆ ਵਿਆਹ 'ਚ। ਦੇਖੋ, ਜਿਹਨੇ ਆਉਣਾ ਉਹਨੇ ਮਾੜੇ ਜਿਹੇ ਸੁਨੇਹੇ ਤੇ ਵੀ ਆਉਣਾ, ਸੱਦੀ ਹੋਈ ਮਿੱਤਰਾਂ ਦੀ ਪੈਰ ਜੁੱਤੀ ਨਾ ਪਾਵਾਂ। ਜਿਹਨੇ ਆਉਣਾ ਨਹੀਂ ਉਹਨੇ ਭਾਵੇਂ ਜਿੰਨੇ ਮਰਜ਼ੀ ਮਠਿਆਈ ਦੇ ਡੱਬੇ ਭੇਜ ਦਿਓ, ਕੋਈ ਫਾਇਦਾ ਨਹੀਂ। ਸੋ ਇਸ ਬੇਲੋੜੇ ਹੀ ਫੁੱਫੜਪਣ ਨੂੰ ਗੁਰੇਜ਼ ਕਰੀਏ। ਜੇ ਕੋਈ ਰਿਸ਼ਤੇਦਾਰ ਔਨਲਾਈਨ ਸੁਨੇਹਾ ਭੇਜਦਾ, ਦੋ ਹਰਫ ਲਿਖ ਕੇ ਭੇਜਦਾ, ਉਹ ਪ੍ਰਵਾਨ ਨੇ। ਹਜ਼ਾਰ ਹਜ਼ਾਰ ਪੰਦਰਾਂ ਪੰਦਰਾਂ ਸੌ ਦੇ ਕਾਰਡ ਨੇ ਜਿਹੜੇ ਅਸੀਂ ਵੰਡਦੇ ਫਿਰਦੇ ਹਾਂ। ਫਿਰ ਉਹਦੇ 'ਚ ਗਿਰੀਆਂ ਬਦਾਮਾਂ ਦੇ ਡੱਬੇ, ਉਹਦੇ 'ਚ ਮਠਿਆਈਆਂ, ਸੋ ਉਹ ਚੀਜ਼ਾਂ ਠੀਕ ਹੈ। ਨੇੜਲੇ ਦੋ ਤਿੰਨ ਰਿਸ਼ਤੇਦਾਰਾਂ ਨੂੰ ਜਿੱਥੇ ਸਰਦਾ ਹੀ ਨਹੀਂ, ਜਿਹੜੇ ਫੁੱਫੜ ਬਣੇ ਨੇ ਉਹਨਾਂ ਨੂੰ ਦੇ ਦਿਓ। ਪਰ ਅਸੀਂ ਆਪਣੇ ਆਪ ਦੇ ਤੌਰ ਤੇ ਇਹ ਹੈਦ ਕਰੀਏ ਕਿ ਇਹ ਬੇਲੋੜਾ ਕਾਰਡ ਵੰਡਣ ਦਾ ਸਿਲਸਿਲਾ ਛੱਡੀਏ। ਇਸ ਕਾਰਡ ਵੰਡਣ ਦੀ ਭੱਜ ਭਜਾਈ ਦੌਰਾਨ ਕਿੰਨੇ ਹਾਦਸੇ ਵਾਪਰਦੇ ਨੇ, ਕਿੰਨੀਆਂ ਜਾਨਾਂ ਜਾਂਦੀਆਂ ਨੇ, ਕਦੇ ਸੁਣਿਆ, ਕਦੇ ਮਹਿਸੂਸ ਕੀਤਾ? ਕੀ ਇੱਕ WhatsApp ਸੁਨੇਹੇ ਤੇ ਜੇ ਚਲੇ ਜਾਓਗੇ ਤੁਹਾਡੇ ਉੱਥੇ ਪਿਆ, ਜਿਹੜਾ ਕਾਰਡ ਦੇਣ ਜਾਂਦੇ ਨੇ ਉਹ ਫਰਿੱਜ 'ਚ ਡੱਬਾ ਰੱਖ ਦਿੱਤਾ ਜਾਂਦਾ ਤੇ ਕਾਰਡ ਫਰਿੱਜ ਦੇ ਉੱਤੇ ਪਿਆ ਹੁੰਦਾ। ਕਈ ਵਾਰੀ ਤੋਂ ਸਾਲ ਬਾਅਦ ਜਦੋਂ ਸਫਾਈ ਹੁੰਦੀ ਉੱਥੇ ਵੇਖਦੇ ਨੇ, ਜਿੱਦੇ ਵਿਆਹ ਜਾਣਾ ਹੁੰਦਾ ਨਾ ਉਹਦੇ ਫੇਰ WhatsApp ਤੋਂ ਹੀ ਦੇਖਦੇ ਨੇ ਕਿ ਯਾਰ ਲੋਕੇਸ਼ਨ ਕੀ ਹੈ। ਤੇ ਫਿਰ ਆਹ ਜਿਹੜਾ ਕਾਰਡ ਤੇ ਹਜ਼ਾਰ ਰੁਪਈਆ ਠੋਕਿਆ, ਇਹਦਾ ਕੀ ਫਾਇਦਾ? ਜੇ ਕਾਰਡ ਛਾਪਣਾ ਹੀ ਹੈ, ਕੋਈ ਅੱਛੀ ਕਿਤਾਬ ਛਾਪ ਲਿਓ, ਉਸ ਤੇ ਕਵਰ ਪੇਜ ਤੇ ਆਪਣੇ ਵਿਆਹ ਦਾ ਕਾਰਡ ਛਾਪ ਦਿਓ, ਉਹ ਕਿਤਾਬ ਭੇਜ ਦਿਓ ਅਗਲੇ ਨੂੰ ਜੇ ਲੈ ਕੇ ਜਾਣਾ। ਆ ਗੱਤੇ ਦਾ ਡੱਬਾ ਮੁੜ ਕੇ ਰੂੜੀਆਂ ਤੇ ਹੁੰਦਾ, ਬਾਲਣ ਦੇ ਵੀ ਕੰਮ ਨਹੀਂ ਆਉਂਦਾ, ਕੀ ਫਾਇਦਾ ਉਹਨਾਂ ਚੀਜ਼ਾਂ ਦਾ? ਸੋ ਇਸ ਕਰਕੇ ਨਿੱਕੀਆਂ ਨਿੱਕੀਆਂ ਗੱਲਾਂ ਨਾਲ ਵੱਡੇ ਖਰਚੇ ਜਿਹੜੇ ਆ ਉਹ ਬਚਾਏ ਜਾ ਸਕਦੇ ਨੇ। ਸੋ ਇਸ ਕਰਕੇ ਅੱਜ ਮੇਰੀ ਗੁਜ਼ਾਰਿਸ਼ ਹੈ ਘੱਟੋ ਘੱਟ ਆਪਣੇ ਪ੍ਰੋਗਰਾਮ ਸੁਣਨ ਵਾਲਿਆਂ ਨੂੰ ਕਿ ਯਾਰ ਆਪਾਂ ਕਾਰਡ ਕੂਡ ਦੇ ਚੱਕਰਾਂ ਤੋਂ ਗੁਰੇਜ਼ ਕਰੀਏ। ਜੇ ਕਿਸੇ ਨੇ ਭੇਜਣਾ ਤਾਂ ਔਨਲਾਈਨ ਭੇਜ ਦਈਏ, ਸਭ ਤੋਂ ਬੈਸਟ ਤਰੀਕਾ ਆ। ਉਹਦੇ 'ਚ ਤੁਹਾਡਾ ਖਰਚਾ ਤੇ ਸਮਾਂ ਵੀ ਬਚਦਾ ਤੇ ਜਾਨ ਵੀ ਜੋਖਮ 'ਚ ਬਹੁਤੀ ਨਹੀਂ ਪੈਂਦੀ। ਸੋ ਇਹ ਸੀ ਇੱਕ ਲੇਖ ਡਾਕਟਰ ਸੁੱਚਾ ਸਿੰਘ ਗਿੱਲ ਹੋਰਾਂ ਦਾ। ਚੰਗਾ ਲੱਗਿਆ ਸ਼ੇਅਰ ਤੇ ਸਾਂਝਾ ਜ਼ਰੂਰ ਕਰਿਓ। ਸੋ Tiwana Radio ਦੇ ਪ੍ਰੋਗਰਾਮਾਂ ਨੂੰ ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸੱਤ ਤੋਂ ਨੌਂ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌਂ ਤੁਸੀਂ ਲਾਈਵ ਸੁਣਦੇ ਹੋ ਤੇ Tiwana Radio ਦੇ YouTube page ਤੇ ਹੀ ਆਪਣੇ ਪ੍ਰੋਗਰਾਮ ਲਾਈਵ ਹੁੰਦੇ ਨੇ। ਐਪਸ ਤੇ ਵੈਬਸਾਈਟ ਆਪਾਂ ਫਿਲਹਾਲ ਰੋਕੀ ਹੋਈ ਹੈ, ਉੱਥੇ ਪ੍ਰੋਗਰਾਮ ਨਹੀਂ ਹੁੰਦੇ। Tiwana Radio ਦੇ Facebook page ਤੇ ਲਿੰਕ ਹੁੰਦਾ, ਉੱਥੇ ਵੀ ਪ੍ਰੋਗਰਾਮ ਕੁਛ ਨਾ ਕੁਛ ਪਾਈਦੇ ਆ। ਸੋ ਆਪਣਾ Tiwana Radio ਦਾ Facebook ਤੇ YouTube page like ਤੇ ਸਬਸਕ੍ਰਾਈਬ ਕਰ ਲਿਓ। ਉਹਦੇ 'ਚ ਪਲੇਲਿਸਟਾਂ ਨੇ ਵੱਖ-ਵੱਖ ਕਹਾਣੀਆਂ ਦੀ, ਵਿਰਾਸਤ ਦੀ। ਕੱਲ੍ਹ ਵੀ ਇੱਕ ਪ੍ਰੋਗਰਾਮ ਰਿਕਾਰਡ ਕੀਤਾ ਸੀ ਚਨਾਥਲ ਦੇ ਵਿੱਚ, ਜਿਹੜਾ ਕਲਮ ਚਨਾਥਲ ਦੀ, ਉੱਥੋਂ ਦੇ ਇਕੱਤੀ ਸਾਹਿਤਕਾਰਾਂ ਦੀ ਇੱਕ ਕਿਤਾਬ ਰਿਲੀਜ਼ ਕੀਤੀ ਗਈ ਹੈ ਤੇ ਡਾਕਟਰ ਸੁਦੇਸ਼ ਮੈਮੋਰੀਅਲ ਲਾਇਬ੍ਰੇਰੀ 'ਚ ਵੱਡਾ ਇਕੱਠ ਸੀ। ਸੁਰਜੀਤ ਪਾਤਰ, ਗੁਰਪ੍ਰੀਤ ਘੁੱਗੀ, ਮਨਪ੍ਰੀਤ ਟਿਵਾਣਾ, ਲਖਵਿੰਦਰ ਜੌਲ, ਪਰਮਜੀਤ ਕੌਰ ਸਰਹੰਦ, ਬਹੁਤ ਸਾਰੇ ਸਾਹਿਤਕਾਰ ਕਲਾਕਾਰ ਆਏ ਸਨ। ਸੋ ਉਹਨਾਂ ਨੇ ਵੀ ਆਪਣੇ ਆਪਣੇ ਨਜ਼ਰੀਆ ਰੰਗ ਪੇਸ਼ ਕੀਤਾ। ਜ਼ਰੂਰ ਸੁਣਿਓ, ਅੱਛੀ ਇੰਟਰਵਿਊ ਹੈ। ਗੁਰਪ੍ਰੀਤ ਘੁੱਗੀ ਵੀ ਕਿਉਂਕਿ ਆਮ ਆਦਮੀ ਪਾਰਟੀ ਦਾ ਪ੍ਰਧਾਨ ਰਿਹਾ, ਉਹ ਵੀ ਭਾਈ ਪੰਜਾਬ ਦਾ, ਉਹ ਵੀ ਮੁਹੱਲਾ ਕਲੀਨਿਕਾਂ ਤੇ ਤਵਾ ਲਾ ਗਿਆ। ਮੈਂ ਘੁੱਗੀ ਨੂੰ ਪੁੱਛਿਆ, ਮੈਂ ਘੁੱਗੀ ਸਾਹਿਬ ਜਾਂਦੇ ਜਾਂਦੇ ਪੰਚ ਮਾਰ ਹੀ ਗਏ ਫਿਰ ਪੁਰਾਣੀ ਪਾਰਟੀ ਤੇ। ਕਹਿੰਦੇ ਨਹੀਂ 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 ਇੱਦਾਂ ਨਹੀਂ। ਸੋ ਉਹ ਗੱਲਾਂ ਬਾਤਾਂ ਉਹ 'ਚ ਰਿਕਾਰਡ ਨੇ, ਲੁਤਫ ਲਿਓ, ਅੱਗੇ ਸ਼ੇਅਰ ਤੇ ਸਾਂਝਾ ਜ਼ਰੂਰ ਕਰਿਓ। ਤੇ ਇਹਨਾਂ ਪ੍ਰੋਗਰਾਮਾਂ ਦੇ ਲਿੰਕ, ਕਿਉਂਕਿ ਵੀਡੀਓ ਪ੍ਰੋਗਰਾਮ ਆਪਾਂ YouTube ਤੇ ਹੀ ਪਾਉਂਦੇ ਹਾਂ, ਉਹ ਰੇਡੀਓ ਤੇ ਨਹੀਂ ਚਲਾਉਂਦੇ। ਤੇ ਅੱਜ ਵੀ ਰਣਜੀਤ ਸਿੰਘ ਕੁੱਕੀ ਗਿੱਲ ਬਾਈ ਜੀ ਨਾਲ ਇੰਟਰਵਿਊ ਕਰਨਾ, ਡਾਕਟਰ ਹਰਸ਼ਿੰਦਰ ਕੌਰ ਨਾਲ ਵੀ ਕਰਾਂਗੇ। ਉਹ ਵੀਡੀਓ ਆਪਣੇ YouTube page ਤੇ ਹੀ ਹੁੰਦੇ ਆ, ਉੱਥੋਂ ਤੁਸੀਂ ਹਾਸਲ ਕਰ ਸਕਦੇ ਹੋ। ਉਹ ਮੰਗਵਾਉਣ ਦੇ ਲਈ ਆਪਣਾ WhatsApp group number ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਚੇਤੇ ਰੱਖੋ।